ਇਹ ਜਿਹੜੀ ਐਮਪੀ ਐਮਐਲਏ ਜਿਹੜੇ ਅੱਜ ਬਹੁਤ ਬਿਆਨ ਦੇ ਰਹੇ ਨੇ, ਬਹੁਤ ਫੋਟੋਆਂ ਖਿਚਾ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਜੇ ਇਹਨਾਂ ਨੇ ਕੁਝ ਕਰਨਾ ਹੁੰਦਾ ਪੰਜਾਬ ਯੂਨੀਵਰਸਿਟੀ ਦਾ, ਜੇ ਇਹਨਾਂ ਨੇ ਬਚਾਉਣੀ ਹੁੰਦੀ ਤਾਂ ਹੁਣ ਤੱਕ ਬਚ ਗਈ ਹੁੰਦੀ। ਜਦੋਂ ਕੇਜਰੀਵਾਲ ਤੋਂ ਕੋਈ ਪਰਚਾ ਹੁੰਦਾ ਹੈ, 92 ਦੇ 92 ਪਹੁੰਚ ਜਾਂਦੇ ਨੇ ਉੱਥੇ, ਇਕੱਠੇ ਹੋ ਕੇ ਉੱਥੇ ਧਰਨਾ ਦੇ ਦਿੰਦੇ ਆ। ਇੱਥੇ ਦੀ 144 ਸਾਲ ਪੁਰਾਣੀ ਯੂਨੀਵਰਸਿਟੀ, ਇਹਦੇ ਨਾਲ ਤੁਹਾਡਾ ਇੰਨਾ ਕੀ ਮਤਲਬ ਹੈ ਵੀ ਤੁਸੀਂ ਮਤਾ ਮਤਾ ਖੇਡੀ ਜਾਂਦੇ ਹੋ? ਵੀ 2022 ਦੇ ਵਿੱਚ ਇੱਥੇ ਯੂਨੀਵਰਸਿਟੀ ਦੇ ਵਿੱਚ ਕੇਂਦਰੀਕਰਨ ਦਾ ਮਸਲਾ ਪਹਿਲਾਂ ਵੀ ਉੱਠਿਆ ਸੀਗਾ। ਪੰਜਾਬ ਸਰਕਾਰ ਨੇ ਯੂਨੀਵਰਸਿਟੀ ਨੂੰ 2.5 ਕਰੋੜ ਦੇਣਾ ਸੀਗਾ। 2.5 ਕਰੋੜ ਦੇਣ ਪਿੱਛੇ ਉਹ ਕਹਿੰਦੇ ਵੀ ਹਾਂ ਕਰ ਲਓ ਕੇਂਦਰੀਕਰਨ ਇਹਦਾ, ਲੈ ਜਾਓ ਯੂਨੀਵਰਸਿਟੀ।
ਕੀ ਭਗਵੰਤ ਸਿੰਘ ਮਾਨ ਦਾ ਇੰਨਾ ਸਖਤ ਸਟੈਂਡ ਹੈ ਵੀ ਕੇਂਦਰ ਝੁਕ ਜੂ?
ਜੋ ਜੋ ਚੀਜ਼ ਭਾਜਪਾ ਨੇ ਕਹੀ ਹੈ ਵੀ ਦੇਖੋ ਅਸੀਂ ਵਾਪਸ ਕਰਤਾ, ਭਗਵੰਤ ਮਾਨ ਨੇ ਕਹਿਤਾ ਦੇਖੋ ਮੈਂ ਵਾਪਸ ਕਰਾਤਾ। ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਉਹੀ ਕਹਿ ਰਹੇ ਆ ਵੀ ਇਸ ਵੇਲੇ ਭਗਵੰਤ ਮਾਨ ਸਰਕਾਰ ਭਾਜਪਾ ਆਰਐਸਐਸ ਦੇ ਹੱਕ ਵਿੱਚ ਹੀ ਭੁਗਤ ਰਹੀ ਹੈ।
ਸਾਡੀਆਂ ਕਿਤਾਬਾਂ ਦੇ ਵਿੱਚੋਂ ਬਾਬਾ ਫਰੀਦ ਨਿਕਲੂਗਾ, ਸ਼ਾਹ ਹੁਸੈਨ ਨਿਕਲੂਗਾ, ਪੰਜਾਬ ਦਾ ਇਤਿਹਾਸ ਭਗਤ ਸਿੰਘ ਨਿਕਲੂਗਾ, ਪਾਸ਼ ਨਿਕਲੂਗਾ, ਲਾਲ ਸਿੰਘ ਦਿਲ ਨਿਕਲੂਗਾ, ਉਹ ਸਾਰੇ ਇਨਕਲਾਬੀ ਨਿਕਲਣਗੇ ਜਿਨ੍ਹਾਂ ਕਰਕੇ ਅੱਜ ਪੰਜਾਬ ਜਿਉਂਦਾ ਹੈ।
ਕਰਕੇ ਜਿਹੜਾ ਭਗਵੰਤ ਮਾਨ ਨੇ ਵੀ ਤੁਸੀਂ ਵਕੀਲ ਕਰਾਂਗੇ, ਅਸੀਂ ਜਾਵਾਂਗੇ, ਤੁਸੀਂ ਜਾਓ ਕੋਰਟ ਜੀ ਸਦਕੇ, ਤੁਸੀਂ ਚਲੇ ਜਾਓ ਜੋ ਕਰਨਾ, ਪਰ ਇਹਦੇ ਨਾਲ ਤੁਸੀਂ ਐਕਸਪੋਜ਼ ਜ਼ਰੂਰ ਹੁੰਦੇ ਹੋ, ਲੋਕਾਂ ਦੇ ਸਾਹਮਣੇ ਤੁਹਾਡੀ ਅਸਲੀ ਅਸਲੀ ਤਸਵੀਰ ਆ ਚੁੱਕੀ ਹੈ। ਅੱਜ ਕਹਿ ਰਹੇ ਨੇ ਵੀ ਜੇ ਗਵਰਨਰ ਕੋਲ ਜਾਵਾਂਗੇ, ਵੀ ਜੇ ਇਹਨਾਂ ਨੂੰ ਸੱਚੀ ਸਰੋਕਾਰ ਹੈਗਾ ਪੰਜਾਬ ਯੂਨੀਵਰਸਿਟੀ ਦੇ ਨਾਲ ਤਾਂ ਇੱਥੇ ਆ ਜਾਣ। ਅਸੀਂ 2 ਕਿਲੋਮੀਟਰ ਦੂਰ ਗਵਰਨਰ ਹਾਊਸ ਹੈ, ਇੱਥੇ ਕਿਉਂ ਨਹੀਂ ਆਉਂਦੇ ਤੁਸੀਂ? ਕਿਉਂਕਿ ਇਹ ਗਵਰਨਰ ਨਾਲ ਮੀਟਿੰਗਾਂ ਕਰਨੀ, ਹੁਣ ਜਿਹੜੇ ਗਵਰਨਰ, ਜਿਹੜੀ ਸਰਕਾਰ ਤੁਹਾਡੇ ਤੋਂ ਤੁਹਾਡੀ ਯੂਨੀਵਰਸਿਟੀ ਖੋਹ ਰਹੀ ਹੈ, ਉਹਨਾਂ ਦੇ ਨਾਲ ਤੁਸੀਂ ਬੈਠਕ ਕੀ ਕਰੋਗੇ?
ਕਿ ਇਹ ਯੂਨੀਵਰਸਿਟੀ ਪੰਜਾਬ ਨੂੰ ਸੌਂਪੀ ਜਾਣੀ ਚਾਹੀਦੀ ਸੀ, ਤਾਂ ਇਹਦੇ ਉੱਤੇ ਮਤਲਬ ਫੈਸਲੇ ਲਾਗੂ ਕਰਨ ਦਾ ਪੰਜਾਬ ਸੂਬੇ ਕੋਲ ਆ ਜਾਣਾ ਚਾਹੀਦਾ ਸੀ ਕਿ ਸੈਂਟਰ ਵੱਲੋਂ ਧੱਕਾ ਕਰਦੇ ਹੋਏ ਉਹ ਚੀਜ਼ ਨਹੀਂ ਕੀਤੀ ਗਈ। ਕੀ ਇਹ ਪਹਿਲਾਂ ਵੀ ਸਾਡੇ ਹੱਥ? ਇਹ ਸਵਾਲ ਵੀ ਨਿਕਲਣਾ ਚਾਹੀਦਾ ਨਾ, ਇਹ ਸਵਾਲ ਦਾ ਜਵਾਬ ਨਾ ਦੇ ਵਿੱਚ। ਪਰ ਅੱਜ ਇੱਥੇ ਚੱਲਦੀ ਕਿਹਦੀ ਹੈ? ਇੱਥੇ ਭਾਜਪਾ ਆਰਐਸਐਸ ਦੀ ਹੀ ਚੱਲਦੀ ਹੈ। ਅਸੀਂ ਇੱਥੇ ਜਿਹੜੀ ਰਹਿੰਦੀ ਖੁੰਦੀ ਚੀਜ਼ ਹੈ ਉਹਦੇ ਲਈ ਲੜਾਈ ਲੜ ਰਹੇ ਹਾਂ। ਇਹ ਯੂਨੀਵਰਸਿਟੀ ਦੇ ਉੱਤੇ ਕਬਜ਼ੇ ਕਰਨ ਦਾ ਇਹਨਾਂ ਦਾ ਮਨੋਰਥ ਸਾਫ਼ ਹੈ ਕਿ ਪੰਜਾਬ ਦੇ ਜਿਹੜੇ 202 ਕਾਲਜ ਇਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵਿੱਚ ਕੀ ਪੜ੍ਹਾਇਆ ਜਾਵੇ, ਕੌਣ ਪੜ੍ਹਾਇਆ ਜਾਵੇ, ਇਹ ਸੰਘੀ ਤੈਅ ਕਰਨ।
ਵੀ ਮਾੜੀ ਮੋਟੀ ਸ਼ਕਲ ਦਿਖਾਉਣ ਜੋਗੇ ਰਹਿ ਜਾਣ ਪੰਜਾਬ 'ਚ ਤਾਂ ਅੱਜ ਆ ਜਾਓ, ਨਹੀਂ ਤਾਂ ਤੁਸੀਂ ਲੋਕਾਂ ਨੇ ਜੋ ਤੁਹਾਡਾ ਹਾਲ ਕਰਨਾ ਉਹ ਤੁਸੀਂ ਹਿਸਾਬ ਲਾ ਲਿਓ ਉਹਦਾ।
ਅਸੀਂ ਇਸ ਵਕਤ Panjab University ਦੇ ਵਿੱਚ ਹਾਂ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ Panjab University ਦੇ ਕੇਂਦਰੀਕਰਨ ਦਾ ਮੁੱਦਾ ਉੱਠਿਆ ਹੋਇਆ, ਜਿਹਦੇ ਵਿੱਚ ਸੈਨੇਟ ਨੂੰ ਇੱਕ ਹਿਸਾਬ ਨਾਲ ਭੰਗ ਕੀਤਾ ਜਾ ਰਿਹਾ ਹੈ। ਲੋਕਾਂ ਦੀ ਤਾਕਤ ਜਿਹੜੀ ਯੂਨੀਵਰਸਿਟੀ ਦੇ ਵਿੱਚ ਪਹੁੰਚਦੀ ਸੀ ਚੁਣ ਕੇ, ਉਹਨੂੰ ਖਤਮ ਕਰਨ ਵਾਲੇ ਪਾਸੇ ਨੂੰ ਕੇਂਦਰ ਸਰਕਾਰ ਤੁਲੀ ਹੋਈ ਹੈ। ਇਸ ਫੈਸਲੇ ਤੇ ਵਿਦਿਆਰਥੀ ਪ੍ਰੋਟੈਸਟ ਕਰ ਰਹੇ ਨੇ, ਸਾਰੇ ਵਿਦਿਆਰਥੀ ਇੱਕ ਮੰਚ ਤੇ ਇਕੱਠੇ ਹੋਏ ਨੇ। ਤਾਂ ਉਹ ਵਿਦਿਆਰਥੀਆਂ ਦੀਆਂ ਮੰਗਾਂ ਕੀ ਕੀ ਨੇ, ਕਿੱਥੇ ਜਿਹੜੇ ਕੱਲ੍ਹ ਦਾ ਇੱਕ ਨੋਟੀਫਿਕੇਸ਼ਨ ਆਉਂਦਾ, ਜਿਹੜਾ ਪਹਿਲਾਂ ਇਹ ਮਾਮਲਾ ਚੱਲ ਪੈਂਦਾ ਕਿ ਰੱਦ ਹੋ ਗਿਆ ਜਿਹੜਾ ਫੈਸਲਾ ਕੇਂਦਰ ਨੇ ਲਿਆ ਸੀ, ਫਿਰ ਇੱਕ ਨੋਟੀਫਿਕੇਸ਼ਨ ਆਉਂਦਾ ਕਿ ਉਹ ਉਸੇ ਤਰੀਕੇ ਨਾਲ ਖੜਾ ਹੈ, ਸਿਰਫ ਇੱਕ ਵਾਰ ਅੱਗੇ ਪਾਇਆ ਗਿਆ। ਸਾਰੇ ਮਾਮਲੇ ਨੂੰ ਸਮਝਾਂਗੇ। ਸਾਡੇ ਨਾਲ ਪੀਐਸਯੂ ਲਲਕਾਰ ਤੋਂ ਸਾਥੀ ਨੇ ਸਾਰਾ ਨੇ ਗੱਲਬਾਤ ਕਰਦੇ ਹਾਂ। ਪਹਿਲਾਂ ਇਸ ਮਾਮਲੇ ਤੇ ਜਿਵੇਂ ਕੱਲ੍ਹ ਦਾ ਇੱਕ ਨੋਟੀਫਿਕੇਸ਼ਨ ਆਉਂਦਾ ਹੈ, ਉਹ ਕਹਿੰਦਾ ਕਿ ਮਾਮਲਾ ਰੱਦ ਹੋ ਗਿਆ, ਫਿਰ ਗੱਲ ਇਹ ਚੱਲਦੀ ਹੈ ਕਿ ਨਹੀਂ, ਰੱਦ ਨਹੀਂ ਹੋਇਆ। ਇਹ ਸਭ ਕੁਝ ਕੀ ਚੱਲ ਕੀ ਰਿਹਾ ਇੱਥੇ?
ਅਸਲ 'ਚ ਦੇਖੋ, ਕੱਲ੍ਹ ਜਿਹੜੀ ਯੂਨੀਅਨ ਸਰਕਾਰ ਹੈ ਉਹਨਾਂ ਨੇ ਇੱਕ ਬਹੁਤ ਬੇਸ਼ਰਮੀ ਦੇ ਨਾਲ ਇੱਕ ਜਿਹੜੀਆਂ ਕੋਝੀਆਂ ਚਾਲਾਂ ਉਹ ਚੱਲ ਰਹੀਆਂ ਲੋਕਾਂ ਦੇ ਖਿਲਾਫ, ਉਹਦੀ ਕੜੀ ਵਿੱਚ ਹੀ ਕੱਲ੍ਹ ਦੀ ਜਿਹੜੀ ਘਟਨਾ ਉਹਨੂੰ ਦੇਖਣਾ ਚਾਹੀਦਾ। ਕੱਲ੍ਹ ਇਹਨਾਂ ਨੇ ਅਸਲ ਵਿੱਚ ਕੀ ਕੀਤਾ ਵੀ ਇਹਨਾਂ ਨੇ ਪਹਿਲਾਂ ਇੱਕ ਨੋਟਿਸ ਕੱਢਿਆ ਵੀ ਜਿਹੜਾ ਨੋਟੀਫਿਕੇਸ਼ਨ ਸੀਗਾ ਵੀ ਸੈਨੇਟ ਦੇ ਮੈਂਬਰ ਹੁਣ 91 ਤੋਂ 31 ਕਰ ਦਿੱਤੇ ਗਏ ਨੇ, ਚੋਣਾਂ ਭੰਗ ਕਰ ਦਿੱਤੀਆਂ ਗਈਆਂ ਨੇ ਉਹਦੀਆਂ, ਵੀ ਅਸੀਂ ਉਹਨੂੰ ਰੱਦ ਕਰ ਰਹੇ ਹਾਂ। ਇਹ ਨੋਟਿਸ ਆਉਂਦਾ ਹੈ ਤੇ ਇਸ ਨੋਟਿਸ ਨੂੰ ਆਧਾਰ ਬਣਾ ਕੇ ਭਾਜਪਾ, RSS, ABVP ਪੂਰਾ ਪ੍ਰਚਾਰ ਚਲਾ ਦਿੰਦੇ ਨੇ ਵੀ ਅਸੀਂ ਤਾਂ ਰੱਦ ਕਰਤਾ, ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਅਸੀਂ ਰੱਦ ਕਰ। ਇਹ ਤਾਂ ਇੱਥੋਂ ਤੱਕ ਕਹਿਣ ਲੱਗੇ ਵੀ ਅਸੀਂ ਤਾਂ ਗੁਰਪੁਰਬ ਦਾ ਤੋਹਫਾ ਦੇ ਰਹੇ ਹਾਂ ਤੁਹਾਨੂੰ। ਇਹੋ ਜਿਹੀਆਂ ਗੱਲਾਂ ਇਹਨਾਂ ਨੇ ਬਹੁਤ ਚਲਾਈਆਂ ਭਾਜਪਾ ਵਾਲਿਆਂ ਨੇ, ਪਰ ਉਹਨਾਂ ਨੇ ਇਹ ਨਹੀਂ ਦੱਸਿਆ, ਇਹ ਗੱਲ ਲੁਕੋ ਲਈ ਵੀ ਜਦੋਂ ਇਹ ਨੋਟਿਸ ਰੱਦ ਕੀਤਾ, ਉਹਦੇ ਨਾਲ ਹੀ ਉਸੇ ਸਮੇਂ ਇੱਕ ਹੋਰ ਨੋਟਿਸ ਆ ਜਾਂਦਾ, ਅਗਲਾ ਨੋਟਿਸ, ਤੇ ਉਹਦੇ ਵਿੱਚ ਦੋਵਾਂ 'ਚ ਕੀ ਫਰਕ ਹੈ? ਉਹਦੇ ਵਿੱਚ ਸਿਰਫ ਇਹ ਫਰਕ ਹੈ ਵੀ ਮੈਂਬਰ ਵੀ ਉਨੇ ਹੀ ਨੇ, 91 ਤੋਂ 31 ਹੋ ਗਏ ਨੇ, ਚੋਣਾਂ ਵੀ ਭੰਗ ਨੇ, ਸਭ ਕੁਝ ਹੂਬਹੂ ਹੈ। ਸਿਰਫ ਇਹ ਫਰਕ ਹੈ ਵੀ ਪਿਛਲੇ ਨੋਟਿਸ ਨੇ ਲਾਗੂ ਹੋਣਾ ਸੀਗਾ 5 ਨਵੰਬਰ ਤੋਂ, ਇਹਨਾਂ ਨੇ ਹੁਣ 10 ਤਰੀਕ ਦੀ ਜਿਹੜੀ ਆਪਾਂ ਕਾਲ ਦਿੱਤੀ ਹੋਈ ਹੈ, 10 ਤਰੀਕ ਦੇ ਇਕੱਠ ਤੋਂ ਡਰ ਕੇ, 10 ਤਰੀਕ ਨੂੰ ਜੋ ਹੋਊਗਾ ਵੀ ਲੋਕਾਂ ਦਾ ਰੋਹ ਸਾਡੇ ਤੋਂ ਕੰਟਰੋਲ ਨਹੀਂ ਹੋਣਾ, ਉਹਦੇ ਤੋਂ ਡਰ ਕੇ ਇਹਨਾਂ ਨੇ ਕੀ ਕੀਤਾ ਵੀ ਕਹਿੰਦੇ ਵੀ ਇਹਨੂੰ ਲਾਗੂ ਕਰਨ ਦੀ ਤਰੀਕ ਅਸੀਂ ਅੱਗੇ ਦੱਸਾਂਗੇ, ਮਿਨਿਸਟਰੀ ਅੱਗੇ ਆਪ ਦੱਸ ਦੂਗੀ। ਇਹ ਕਿਉਂ ਕੀਤਾ? ਵੀ ਲੋਕਾਂ ਦੇ ਵਿੱਚ ਇਹ ਝੂਠੀਆਂ ਜਿਹੜੀਆਂ ਖਬਰਾਂ ਨੇ ਉਹ ਫੈਲਾ ਸਕਣ ਵੀ ਮਸਲਾ ਹੱਲ ਹੋ ਗਿਆ, ਕਿਉਂਕਿ ਵੀ ਜਿਹੜੇ ਲੋਕ 10 ਤਰੀਕ ਨੂੰ ਆਉਣਾ ਚਾਹੁੰਦੇ ਨੇ ਉਹ ਇਹ ਸਮਝਣ ਵੀ 10 ਮਸਲਾ ਹੱਲ ਹੋ ਗਿਆ, ਜਾਣ ਦੀ ਲੋੜ ਨਹੀਂ। ਵੀ ਇਹ ਇਸ ਤਰ੍ਹਾਂ ਦੇਖਿਆ ਜਾਵੇ, ਇਹਦਾ ਪ੍ਰਚਾਰ ਵੀ ਇਸ ਤਰ੍ਹਾਂ ਚਲਾਇਆ ਜਾ ਰਿਹਾ ਹੈ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਕਨਫਿਊਜ਼ਨਸ ਕ੍ਰੀਏਟ ਕਰਨ ਦੀ ਪਹਿਲੀ ਵਾਰ ਦੀ ਕੋਸ਼ਿਸ਼ ਨਹੀਂ ਹੈਗੀ ਇਹਨਾਂ ਦੀ। ਆਪਾਂ ਕਿਸਾਨੀ ਸੰਘਰਸ਼ ਵੇਲੇ ਵੀ ਦੇਖਿਆ, ਇਹ ਕਦੇ ਅਸੀਂ ਮੀਟਿੰਗ ਕਰ ਲੈਂਦੇ ਹਾਂ, ਅਸੀਂ ਆਹ ਨੋਟਿਸ ਲੈ ਕੇ ਆਏ ਹਾਂ, ਆਹ ਇਹ ਚੀਜ਼ ਲੈ ਕੇ ਆ ਗਏ, ਉਹ ਲੈ ਕੇ ਆ ਗਏ। ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਬਹੁਤ ਕਰਦੇ ਨੇ। ਅਸਲ ਦੇ ਵਿੱਚ ਕੀ ਹੈ, ਇਹ ਸੰਘਰਸ਼ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਲੋਕ ਕਨਫਿਊਜ਼ ਹੋ ਜਾਣ ਤੇ ਲੋਕ ਜਿਹੜੇ ਹਮਾਇਤ ਦੇ ਰਹੇ ਨੇ ਉਹ ਨਾ ਆਉਣ। ਤੇ ਮਤਲਬ ਇਹ ਇਸ ਤੋਂ ਪਤਾ ਲੱਗਦਾ ਵੀ ਉਹ ਡਰੇ ਕਿੰਨੇ ਹੋਏ ਨੇ। ਵੀ ਹਜੇ ਤੱਕ ਦੇਖੋ, ਹਜੇ ਕੋਈ ਪ੍ਰੋਟੈਸਟ ਹੋਇਆ ਨਹੀਂ ਹੈ ਪੰਜਾਬ ਪੱਧਰੀ, ਹਜੇ ਆਪਾਂ ਸਿਰਫ ਕਾਲ ਦਿੱਤੀ ਹੈ, ਪਰ ਲੋਕਾਂ ਨੇ ਇਹੋ ਜਿਹਾ ਰਿਸਪਾਂਸ ਦਿੱਤਾ, ਲੋਕਾਂ ਦੇ ਵਿੱਚ ਇੰਨਾ ਗੁੱਸਾ ਇਸ ਮਸਲੇ ਨੂੰ ਲੈ ਕੇ ਕਿ ਉਹ ਇਸ ਗੁੱਸੇ ਤੋਂ ਹੀ ਡਰ ਗਏ ਨੇ ਇੰਨਾ ਵੀ ਉਹ ਚਾਹੁੰਦੇ ਨੇ ਵੀ 10 ਨੂੰ ਲੋਕ ਨਾ ਆਉਣ। ਇਸ ਕਰਕੇ ਹੁਣ ਆਪਾਂ ਨੂੰ ਹੋਰ ਵੀ ਲੋੜ ਹੈ ਵੀ ਜਿੰਨਾ ਇਹ ਗਿਰ ਰਹੇ ਨੇ, ਵੀ ਇੰਨੇ ਇਹ ਬੇਸ਼ਰਮ ਨੇ, ਜਿੰਨਾ ਮਤਲਬ ਜਿੰਨਾ ਤੁਸੀਂ ਸੋਚ ਨਹੀਂ ਸਕਦੇ ਵੀ ਗਿਰਨਗੇ, ਹੋਰ ਗਿਰ ਕੇ ਦਿਖਾਉਂਦੇ ਨੇ ਤੁਹਾਨੂੰ। ਤੇ ਆਪਾਂ ਵੀ ਹੁਣ ਆਈਏ ਮੈਦਾਨੇ, ਆਪਾਂ 10 ਤਰੀਕ ਨੂੰ Punjab University ਬੰਦ ਕਰਨੀ ਆ, ਆਪਾਂ ਇੱਥੇ ਇਕੱਠੇ ਹੋਈਏ ਤੇ ਸੈਂਟਰ ਵਿੱਚ ਇੱਕ ਇਹਨਾਂ ਨੂੰ ਸੁਨੇਹਾ ਭੇਜੀਏ ਵੀ ਇਹ ਸਾਡੀ ਤਾਕਤ ਹੈ ਤੇ ਇਹ ਹਜੇ ਸੰਘਰਸ਼ ਦੀ ਸ਼ੁਰੂਆਤ ਹੈ, ਅੱਗੇ ਜਿਹੜਾ ਸੰਘਰਸ਼ ਚੱਲੂਗਾ ਉਹ ਹੋਰ ਵੱਡਾ ਚੱਲੂਗਾ। ਇਸ ਕਰਕੇ 10 ਦੀ ਤਰੀਕ ਵੀ, 10 ਦੀ ਜਿਹੜੀ ਕਾਲ ਹੈ ਉਹ ਜਾਰੀ ਹੈ। ਸਾਰਿਆਂ ਨੂੰ ਇੱਕ ਵਾਰ ਫੇਰ ਮੈਸੇਜ ਲਾਉਂਦੇ ਹਾਂ ਵੀ 10 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਸ਼ਾਮਲ ਹੋਣ। 10 ਦੇ ਲਈ ਅਸੀਂ ਕੱਲ੍ਹ ਯਾਨੀ 7 ਤਰੀਕ ਨੂੰ ਦੁਪਹਿਰ 1 ਵਜੇ Punjab University Chandigarh ਦੇ ਵਿੱਚ ਪੰਜਾਬ ਦੀਆਂ ਸਮੂਹ ਜਨਤਕ ਜਥੇਬੰਦੀਆਂ ਦੀ ਇੱਕ ਮੀਟਿੰਗ ਰੱਖੀ ਹੋਈ ਹੈ। ਉਹਨਾਂ ਦੇ ਨਾਲ ਅਸੀਂ 10 ਤਰੀਕ ਦੀ ਰੂਪਰੇਖਾ ਕੀ ਤੈਅ ਹੋਊਗੀ, ਕਿਵੇਂ ਸ਼ਮੂਲੀਅਤ ਰਹੂਗੀ ਜਥੇਬੰਦੀਆਂ ਦੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਹਦੇ ਬਾਰੇ ਵੀ ਕੱਲ੍ਹ ਅਸੀਂ ਮੀਡੀਆ ਨੂੰ ਦੱਸਾਂਗੇ। ਸੋ 10 ਤਰੀਕ ਦੀ ਕਾਲ ਹੈ ਆਪਣੀ, ਉਦੋਂ ਤੱਕ ਆਪਾਂ ਰਹਾਂਗੇ ਇਸ ਮੁੱਦੇ ਤੇ।
ਮਤਲਬ ਇਹ ਸੰਘਰਸ਼ ਹੈ ਜਿਹੜਾ। ਹੁਣ ਆਪਣੀਆਂ ਮੇਨ ਮੰਗਾਂ ਕੀ ਨੇ? ਇੱਕ ਮੰਗ ਇਹ ਹੈ ਵੀ ਜਿਹੜਾ ਨੋਟਿਸ ਹੈ, ਜਿਹੜਾ ਨਵਾਂ ਇੱਕ ਰੱਦ ਕਰਕੇ ਨਵਾਂ ਹੁਣ ਲੈ ਕੇ ਆ ਗਏ ਨੇ, ਉਹ ਵੀ ਰੱਦ ਹੋਵੇ। ਰੱਦ ਕਿਉਂਕਿ ਉਹਦੇ ਵਿੱਚ ਵੀ ਸੇਮ ਗੱਲਾਂ ਨੇ ਵੀ ਜਿਹੜੀ ਸੈਨੇਟ ਹੈ ਉਹ ਭੰਗ ਹੀ ਹੈਗੀ ਹੈ, ਉਹਦਾ ਕੇਂਦਰੀਕਰਨ ਹਜੇ ਹੈਗਾ ਵੀ ਸੈਨੇਟ ਮੰਨ ਲਓ ਅੱਜ ਨਹੀਂ ਬਣੂਗੀ, ਇਹ ਦਸੰਬਰ ਜਨਵਰੀ ਤੱਕ ਅਗਲੇ ਸਾਲ ਤੱਕ ਲੈ ਆਉਣਗੇ, ਤਾਂ ਬਣਨੀ 31 ਮੈਂਬਰੀ ਹੈ, ਤਾਂ ਪਹਿਲਾਂ ਉਹ ਨੋਟਿਸ ਰੱਦ ਹੋਵੇ।
ਇੱਕ ਮੈਂ ਇੱਥੇ ਤੁਹਾਡੀ ਗੱਲ ਰੋਕ ਕੇ ਪੁੱਛਣਾ ਚਾਹੁੰਦਾ, ਬੜੇ ਲੋਕਾਂ ਨੂੰ ਜਿਹੜੇ ਇਹ ਚੀਜ਼ ਨਾਲ ਜੁੜੇ ਨਹੀਂ ਹੁੰਦੇ ਯੂਨੀਵਰਸਿਟੀ ਨਾਲ, ਆਮ ਪੰਜਾਬ ਦੇ ਲੋਕ ਹੈ, ਹਾਲਾਂਕਿ ਉਹ ਚਾਹੁੰਦੇ ਆ ਕਿ ਇਹ ਜਿਹੜੀ ਯੂਨੀਵਰਸਿਟੀ ਹੈ ਸਾਡੀ ਬਣੀ ਰਵੇ, ਇਹ ਸਾਡੇ ਪੰਜਾਬ ਦੀ, ਜੇ ਕਿ ਸਾਡੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਿਆ, ਇੱਕ ਇੱਕ ਕਰਕੇ ਚੰਡੀਗੜ੍ਹ ਦੇ ਬਾਕੀ ਹਿੱਸੇ ਤਾਂ ਸਾਡੇ ਤੋਂ ਗਏ, ਇਕੱਲੀ ਇਹ ਰਹਿ ਗਈ ਹੈ ਸਾਡੇ ਕੋਲੇ, ਜੇ ਵੀ ਚਲੇ ਜਾਂਦੇ ਤਾਂ ਸਾਡਾ ਪੂਰਾ ਅਧਿਕਾਰ ਇਹ ਤੋਂ ਖਤਮ ਹੋ ਜੂ। ਪਰ ਇਹ ਸਮਝਣਾ ਜ਼ਰੂਰ ਚਾਹੁੰਦੇ ਆ ਕਿ ਸੈਨੇਟ ਦੇ 91 ਤੋਂ 31 ਮੈਂਬਰ ਹੋਣ ਨਾਲ ਕੀ ਨੁਕਸਾਨ ਹੋਣੇ ਆ, ਉਹ ਨੁਕਸਾਨ ਜ਼ਰੂਰ ਇੱਕ ਵਾਰ ਦੱਸਿਓ।
ਦੇਖੋ, ਇਹਦਾ ਐ ਸੀਗਾ ਵੀ ਜਿਹੜੇ 91 ਮੈਂਬਰ ਸੀਗੇ ਪਹਿਲਾਂ, ਉਹਦੇ ਚੋਂ 48 ਇਲੈਕਟਡ ਹੁੰਦੇ ਸੀਗੇ ਤੇ ਉਹਦੇ 'ਚ ਇਹਨਾਂ 48 ਚੋਂ 15 ਦੀਆਂ ਚੋਣਾਂ ਹੁੰਦੀਆਂ ਸੀਗੀਆਂ ਤੇ ਚੋਣਾਂ ਵਿੱਚ ਇੱਥੋਂ ਦੇ ਸਾਬਕਾ ਵਿਦਿਆਰਥੀ ਭਾਗ ਲੈ ਸਕਦੇ ਸੀਗੇ।
ਜੀ,
ਮਤਲਬ ਤੁਸੀਂ ਮੰਨ ਲਓ ਇੱਥੇ ਦੇ ਇੱਥੇ ਤੁਸੀਂ ਪੜ੍ਹ ਲਏ, ਗ੍ਰੈਜੂਏਟ ਜਿਹੜੀ ਕਨਸਟੀਟੂਐਂਸੀ ਤੁਸੀਂ ਗ੍ਰੈਜੂਏਸ਼ਨ ਇੱਥੋਂ ਕੀਤੀ, 3 ਸਾਲਾਂ ਬਾਅਦ ਤੁਸੀਂ ਸੈਨੇਟ ਦੀਆਂ ਚੋਣਾਂ ਵਿੱਚ ਭਾਗ ਲੈ ਸਕਦੇ ਹੋ, ਤੁਸੀਂ ਖੜ੍ਹ ਵੀ ਸਕਦੇ ਹੋ, ਤੁਸੀਂ ਵੋਟ ਵੀ ਪਾ ਸਕਦੇ ਹੋ। ਇਹਦੇ ਜਿਹੜੇ ਸਾਰੇ ਪੋਲਿੰਗ ਬੂਥ ਹੁੰਦੇ ਸੀਗੇ ਉਹ ਪੰਜਾਬ 'ਚ ਲੱਗਦੇ ਸੀਗੇ, ਇਹਦੇ ਜਿਹੜੇ ਮੈਂਬਰ ਆਉਂਦੇ ਸੀਗੇ ਉਹ ਪੰਜਾਬ ਤੋਂ ਆਉਂਦੇ ਸੀ। ਤੇ ਉਹਦੇ ਵਿੱਚ ਕੀ ਹੁੰਦਾ ਸੀਗਾ ਵੀ ਉਹ ਪੰਜਾਬ ਦੇ ਜਿਹੜੇ 202 ਕਾਲਜ ਜਿਨ੍ਹਾਂ ਦੀਆਂ ਫੀਸਾਂ ਦੇ ਨਾਲ ਇਹ ਯੂਨੀਵਰਸਿਟੀ ਚੱਲਦੀ ਹੈ, ਐਗਜ਼ਾਮੀਨੇਸ਼ਨ ਫੀਸ ਹੈ, ਰੀਵੈਲੂਏਸ਼ਨ ਫੀਸ ਹੈ, ਹੋਰ ਫੀਸਾਂ ਨੇ, ਮਤਲਬ ਉਹ ਇੱਕ ਕੜੀ ਜੁੜਦੀ ਹੈ ਇਹਨਾਂ ਕਾਲਜਾਂ ਦੀ ਪੰਜਾਬ ਦੇ ਨਾਲ, ਪੰਜਾਬ ਯੂਨੀਵਰਸਿਟੀ ਦੇ ਨਾਲ। ਇਹਨਾਂ ਜਿਹੜੇ ਗ੍ਰੈਜੂਏਟ ਕਨਸਟੀਟੂਐਂਸੀ ਜਿਹੜੇ ਸੈਨੇਟਰ ਬਣ ਕੇ ਇੱਥੇ ਆਉਂਦੇ ਨੇ, ਉਹ ਪੰਜਾਬ ਦੀ ਨੁਮਾਇੰਦਗੀ ਕਰਦੇ ਨੇ ਸੈਨੇਟ ਦੇ ਵਿੱਚ। ਜਦੋਂ ਫੀਸ ਵਧਣ ਦਾ ਕੋਈ ਫੈਸਲਾ ਹੁੰਦਾ, ਜਦੋਂ ਇਹ ਪੰਜਾਬੀ ਭਾਸ਼ਾ ਨੂੰ ਇੱਥੇ ਮਤਲਬ ਲਾਗੂ, ਹਿੰਦੀ ਕਦੇ ਥੋਪਣ ਦੀ ਕੋਸ਼ਿਸ਼ ਕਰਦੇ, ਕਦੇ ਇਹੋ ਜਿਹੇ ਕੋਈ ਪ੍ਰੋਗਰਾਮ ਲੈ ਕੇ ਆਉਂਦੇ ਜਿਹੜੇ ਸੈਂਟਰ ਦੀ ਹਿੰਦੀ ਹਿੰਦੂ ਹਿੰਦੁਸਤਾਨ ਦੀ ਨੀਤੀ ਨੂੰ ਲਾਗੂ ਕਰਦੇ ਆ, ਉਹਨੂੰ ਸਵਾਲ ਕਰਨ ਲਈ ਇੱਕ ਸਪੇਸ ਬਣਦੀ ਹੈ, ਉਹਨੂੰ ਇਹ ਖਤਮ ਕਰਨਾ ਚਾਹੁੰਦੇ ਆ। ਅਸਲ 'ਚ ਇਹਨਾਂ ਲਈ ਉੜਿੱਕਾ ਸੀਗਾ ਵੀ ਅਸੀਂ ਹਿੰਦੀ ਹਿੰਦੂ ਹਿੰਦੁਸਤਾਨ ਲਾਗੂ ਕਰਨਾ, ਅਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਜਮਹੂਰੀ ਆਵਾਜ਼ ਰਹਿਣ ਨਹੀਂ ਦੇਣੀ, ਪਰ ਸੈਨੇਟ ਅੜਿੱਕਾ ਵੀ ਜੇ ਫੀਸਾਂ ਵਧਾਵਾਂਗੇ ਤਾਂ ਸੈਨੇਟ ਵਿੱਚ ਰੌਲਾ ਪੈ ਸਕਦਾ ਹੈ ਨਾ। ਅਸੀਂ ਕੁਝ ਹੋਰ ਕਰਨਾ ਚਾਹੁੰਦੇ ਹਾਂ, ਕੋਈ ਵੀ ਮਤਲਬ ਅਸੀਂ ਨੀਤੀ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਯੂਨੀਵਰਸਿਟੀ ਨੂੰ ਦਾ ਨਿੱਜੀਕਰਨ ਕਰਦੀ, ਵੇਚਦੀ ਯੂਨੀਵਰਸਿਟੀ, ਸੈਲਫ ਫਾਈਨਾਂਸ ਕੋਰਸ ਕਰਦੀ ਜਿਹਦੇ ਵਿੱਚ ਲੱਖਾਂ ਲੱਖਾਂ ਦੀਆਂ ਫੀਸਾਂ ਹੋਣ, ਉੱਥੇ ਰੌਲਾ ਪਊਗਾ ਸੈਨੇਟ ਦੇ ਵਿੱਚ। ਇਸ ਕਰਕੇ ਇਹਨਾਂ ਨੇ ਸੈਨੇਟ ਨੂੰ ਭੰਗ ਕਰਨ ਦਾ ਕਾਰਨ ਇਹ ਵੀ ਹੈਗਾ ਇੱਕ ਵੀ ਪ੍ਰਾਈਵੇਟਾਈਜ਼ ਕਰ ਦਿੱਤੀ ਜਾਵੇ ਯੂਨੀਵਰਸਿਟੀ ਤੇ ਪੰਜਾਬ ਦੇ ਹੱਥਾਂ ਤੋਂ ਖੋਹ ਕੇ ਇਹ ਮੁਕੰਮਲ ਤੌਰ ਤੇ ਕੇਂਦਰੀਕਰਨ ਮਤਲਬ ਕੇਂਦਰ ਦੇ ਹੱਥਾਂ ਵਿੱਚ ਲੈ ਲਈ ਜਾਵੇ। ਮੇਰੇ ਵਿੱਚ ਐਵੇਂ ਵੀ ਹੈ ਨਾ ਵੀ ਹੁਣ ਦੇਖੋ ਜਿਹੜੇ ਹੜਤਾਲੀ ਮੈਂਬਰ ਸੀਗੇ ਉਹਦੇ ਵਿੱਚ ਕਈ ਹੁਣ ਯੂਨੀਵਰਸਿਟੀਆਂ ਦੇ ਜਿਹੜੇ ਪੰਜਾਬ ਦੇ ਕਾਲਜ ਨੇ, ਉਹਨਾਂ ਕਾਲਜਾਂ ਤੋਂ ਪ੍ਰਿੰਸੀਪਲ, ਉਹਨਾਂ ਕਾਲਜਾਂ ਤੋਂ ਐਸੋਸੀਏਟ ਪ੍ਰੋਫੈਸਰ ਉਹ ਵੀ ਆਉਂਦੇ ਨੇ, ਪਰ ਹੁਣ ਉਹਨਾਂ ਦੀ ਇੱਕ ਤਾਂ ਗਿਣਤੀ ਬਹੁਤ ਜ਼ਿਆਦਾ ਘਟਾ ਦਿੱਤੀ ਗਈ ਹੈ। ਦੂਜੀ ਗੱਲ, ਹੁਣ ਉਹਨਾਂ ਨੂੰ ਚੁਣੂਗਾ ਕੌਣ? ਉਹਨਾਂ ਨੂੰ ਵੀ ਆਹੀ ਸੈਨੇਟ ਚੁਣੂਗੀ, ਤੇ ਹੁਣ ਉਹਨਾਂ ਨੂੰ ਚੁਣੂਗਾ ਤਾਂ ਇਸ ਤਰ੍ਹਾਂ ਹੀ ਚੁਣਨਗੇ ਨਾ ਵੀ ਜਿਹੜੇ ਤਾਂ ਸੰਘੀ ਨੇ, ਜਿਹੜੇ ਇਹਨਾਂ ਦੀ ਬੋਲੀ ਬੋਲਦੇ ਨੇ, ਉਹਨਾਂ ਨੂੰ ਹੀ ਲੈ ਕੇ ਆਉਣਗੇ ਇਹ। ਜਿਹੜੇ ਇਹਨਾਂ ਨੂੰ ਸਵਾਲ ਕਰਨਗੇ, ਜਿਹੜੇ ਕਹਿਣਗੇ ਵੀ ਫੀਸਾਂ ਨਾ ਵਧਾਓ, ਪੰਜਾਬ ਦੀ ਨੁਮਾਇੰਦਗੀ ਰੱਖੋ, ਉਹਨਾਂ ਨੂੰ ਕਿਉਂ ਲੈ ਕੇ ਆਉਣਗੇ ਇਹ? ਤਾਂ ਪੂਰੀ ਤਰ੍ਹਾਂ ਇੱਕ ਸੰਘ ਦਾ ਇੱਕ ਕਬਜ਼ਾ ਹੈ ਯੂਨੀਵਰਸਿਟੀ ਦੇ ਉੱਤੇ, ਕੇਂਦਰ ਦਾ ਕਬਜ਼ਾ ਹੈ ਇਹ, ਇਹਨੂੰ ਉਸ ਤਰ੍ਹਾਂ ਹੀ ਦੇਖਣਾ ਚਾਹੀਦਾ।
ਜਿਹੜਾ ਇੱਥੇ ਤੁਸੀਂ ਲਿਖਿਆ ਹੈ ਕਿ ਨਿੱਜੀਕਰਨ, ਕੇਂਦਰੀਕਰਨ ਤੇ ਤੀਜਾ ਲਿਖਿਆ ਭਗਵਾਂਕਰਨ, ਇਹ ਉਸੇ ਕੜੀ ਤਹਿਤ ਹੈ ਕਿ ਇੱਥੇ ਸਾਰਾ ਕੁਝ ਉਹੀ ਜਿਹੜੀ ਕੇਂਦਰ ਪਾਲਿਸੀ ਨਵੀਂ ਸਿੱਖਿਆ ਨੀਤੀ ਤਹਿਤ ਲੈ ਕੇ ਆਉਣਾ ਚਾਹੁੰਦਾ ਹੈ ਕਿ ਇੱਕ ਇੱਕ ਕਰਕੇ। ਹਾਲਾਂਕਿ ਇਕੱਲਾ ਕੇਂਦਰ ਹੀ ਨਹੀਂ, ਪੰਜਾਬ ਸਰਕਾਰ ਨੇ ਵੀ ਆਪਣੇ ਇੱਕ ਰਾਜ ਸਭਾ ਮੈਂਬਰ ਭੇਜੇ ਆ ਜਿਹੜੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਹੈ, ਇੱਕ ਪੰਜਾਬ ਤੋਂ ਭਾਜਪਾ ਦੇ ਵਿੱਚ ਗਏ ਆ ਜਿਹੜੇ ਇੱਕ ਸੈਂਟਰਲ ਯੂਨੀਵਰਸਿਟੀ ਦੇ ਸ਼ਾਇਦ ਨੇ, ਚੰਡੀਗੜ੍ਹ ਕੇ ਸੈਂਟਰਲ ਯੂਨੀਵਰਸਿਟੀ ਦੇ ਨੇ। ਉਹ ਮਤਲਬ ਕੁੱਲ ਮਿਲਾ ਕੇ ਇਹ ਉਹ ਜਿਹੜੇ ਪਾਲਿਸੀ ਮੇਕਰ ਨੇ ਜਿਨ੍ਹਾਂ ਨੇ ਰਾਜ ਸਭਾ ਦੇ ਵਿੱਚ ਜਾਂ ਇੱਥੇ ਕਾਨੂੰਨ ਬਣਾਉਣੇ ਆ, ਉਹ ਵੀ ਪ੍ਰਾਈਵੇਟ ਯੂਨੀਵਰਸਿਟੀਆਂ ਵਾਲੇ ਨੇ ਤੇ ਕੇਂਦਰ ਦੀ ਪਾਲਿਸੀ ਵੀ ਉਹਨਾਂ ਨਾਲ ਮੈਚ ਕਰਦੇ। ਕੀ ਲੱਗਦਾ ਸਾਰੀਆਂ ਪਾਰਟੀਆਂ ਇਸ ਚੀਜ਼ ਦੇ ਵਿੱਚ ਹੈ ਕਿ ਇਹਨੂੰ ਹੌਲੀ ਹੌਲੀ ਖਤਮ ਕਰਕੇ ਪ੍ਰਾਈਵੇਟਾਈਜੇਸ਼ਨ ਕਰ ਦਿੱਤੀ ਜਾਵੇ, ਕੇਂਦਰੀਕਰਨ ਕਰ ਦਿੱਤਾ ਜਾਵੇ?
ਬਿਲਕੁਲ, ਇਹ ਇੱਕ ਸਿਰਫ ਅਸੀਂ ਇਹ ਨਹੀਂ ਕਹਿੰਦੇ ਵੀ ਭਗਵੰਤ ਮਾਨ ਹੀ ਕਰ ਰਹੇ ਹੈ ਅੱਜ, ਕਿਉਂਕਿ ਸੱਤਾ ਵਿੱਚ ਭਗਵੰਤ ਮਾਨ ਦੀ ਪਾਰਟੀ ਹੈਗੀ, ਆਮ ਆਦਮੀ ਪਾਰਟੀ ਹੈ, ਇਸ ਕਰਕੇ ਉਹ ਅੱਜ ਕਰ ਰਹੇ ਨੇ। ਪਰ ਇਹਨਾਂ ਤੋਂ ਪਿਛਲੇ ਜਿਹੜੇ ਆਏ ਨੇ ਉਹ ਵੀ ਆਹੀ ਕੁਝ ਕਰਦੇ ਰਹੇ ਨੇ, ਕਿਉਂਕਿ ਇਹਨਾਂ ਦਾ ਕਰੈਕਟਰ ਹੀ ਇਹ ਹੈ। ਮਤਲਬ ਅੱਜ ਜਿਹੜੇ ਸਰਮਾਏਦਾਰ ਨੇ, ਜੋ ਤੁਸੀਂ ਜਿਵੇਂ ਤੁਸੀਂ ਗੱਲ ਕੀਤੀ ਵੀ ਐਲਪੀਯੂ ਜਿਹੜਾ ਉਹ ਸੀਗਾ ਮਾਲਕ ਹੈ, ਉਹਨੂੰ ਹੁਣ ਰਾਜ ਸਭਾ 'ਚ ਲੈ ਕੇ ਗਏ ਨੇ ਇਹ, ਹੈ ਨਾ, ਵੀ ਉਹਦਾ ਕੀ ਤੁਕ ਬਣਦਾ? ਉਹਦਾ ਇਹ ਤੁਕ ਬਣਦਾ ਵੀ ਸਰਕਾਰਾਂ ਅੱਜ ਕਿਹਦੇ ਲਈ ਕੰਮ ਕਰ ਰਹੀਆਂ ਨੇ। ਤੁਸੀਂ ਦੇਖੋ, ਪੰਜਾਬ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਸਰਮਾਏਦਾਰਾਂ ਦੀਆਂ ਮਿਲਣੀਆਂ ਰੱਖੀਆਂ ਨੇ, ਉਹਦੇ ਵਿੱਚ ਇਹਨਾਂ ਦੇ ਟੈਕਸ ਮਾਫ ਕਰਦੇ ਨੇ, ਇਹਨਾਂ ਨੂੰ ਰਿਆਇਤਾਂ ਦਿੰਦੇ ਨੇ ਵੀ ਤੁਸੀਂ ਬਿਜਲੀ ਬਿੱਲ ਨਾ ਦਿਓ। ਹੁਣ ਦੇਖੋ, ਲੁਧਿਆਣੇ ਵਿੱਚ ਬੁੱਢਾ ਨਾਲਾ ਕਿੰਨੇ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਬਿਮਾਰ ਕਰ ਰਿਹਾ, ਲੱਖਾਂ ਲੋਕਾਂ ਦੀਆਂ ਜਾਨਾਂ ਮਤਲਬ ਲੈ ਰਿਹਾ ਉਹ, ਪਰ ਉਹਨੂੰ ਸਾਫ਼ ਕੌਣ ਨਹੀਂ ਕਰਾ ਰਿਹਾ? ਸਰਕਾਰ ਨਹੀਂ ਕਰਾ ਰਹੀ, ਕਿਉਂਕਿ ਉਹ ਸਰਮਾਏਦਾਰਾਂ ਨੂੰ ਤਾਂ ਫਾਇਦਾ ਵੀ ਸਰਮਾਏਦਾਰਾਂ ਦੀ ਸਿਰਦਰਦੀ ਨਾ ਬਣੇ ਵੀ ਲੋਕਾਂ ਲਈ ਪਾਣੀ ਸਾਫ਼ ਕਰਨਾ ਪਵੇ। ਮਤਲਬ ਇਹੋ ਜਿਹੀਆਂ ਆਪਾਂ ਦੇਖਦੇ ਹਾਂ ਵੀ ਜਿਹੜੀ ਜੀਰੇ 'ਚ ਫੈਕਟਰੀ ਸੀਗੀ, ਉਹ ਲੋਕਾਂ ਨੇ ਆਪ ਬੰਦ ਕਰਾਈ ਕਿਉਂਕਿ ਉੱਥੇ ਮੌਤਾਂ ਹੋ ਰਹੀਆਂ ਸੀਗੀਆਂ ਲੋਕਾਂ ਦੀਆਂ, ਪਰ ਸਰਕਾਰ ਨੇ ਕੀ ਉਹ ਤੋਂ ਕੁਝ ਕੀਤਾ? ਮਤਲਬ ਜਿਹੜੀ ਉਹ ਗੰਦਲਾ ਪਾਣੀ ਸੀਗਾ, ਹਵਾ ਗੰਦਲੀ ਸੀ ਉੱਥੇ, ਉਹਦੇ ਕਰਕੇ ਲੋਕ ਮਰ ਰਹੇ ਸੀਗੇ ਬਿਮਾਰ ਹੋ ਕੇ। ਮਤਲਬ ਅੱਜ ਇਹਨਾਂ ਸਰਕਾਰਾਂ ਨੂੰ ਜੇ ਕਿਸੇ ਚੀਜ਼ ਨਾਲ ਮਤਲਬ ਹੈਗਾ ਤਾਂ ਇੱਕੋ ਚੀਜ਼ ਹੈ, ਉਹ ਸਰਮਾਏਦਾਰਾਂ ਦਾ ਮੁਨਾਫਾ। ਉਹਦੇ ਲਈ ਹੀ ਇਹ ਕੰਮ ਕਰ ਰਹੇ ਨੇ, ਉਹਦੇ ਅੱਗੇ ਹੀ ਇਹ ਵਿਸ਼ੇ ਹੋਏ ਨੇ। ਜਿਹੜੀ ਹੁਣ ਪੰਜਾਬ ਸਰਕਾਰ ਵੀ ਹੈਗੀ ਹੈ ਵੀ ਪੰਜਾਬ ਸਰਕਾਰ ਹੁਣ ਮਤਾ ਮਤਾ ਖੇਡ ਰਹੇ ਨੇ, ਇਹ ਅੱਜ ਕਹਿ ਰਹੇ ਨੇ ਵੀ ਜੇ ਗਵਰਨਰ ਕੋਲ ਜਾਵਾਂਗੇ, ਵੀ ਜੇ ਇਹਨਾਂ ਨੂੰ ਸੱਚੀ ਸਰੋਕਾਰ ਹੈਗਾ ਪੰਜਾਬ ਯੂਨੀਵਰਸਿਟੀ ਦੇ ਨਾਲ ਤਾਂ ਇੱਥੇ ਆ ਜਾਣ। ਅਸੀਂ 2 ਕਿਲੋਮੀਟਰ ਦੂਰ ਗਵਰਨਰ ਹਾਊਸ ਹੈ, ਇੱਥੇ ਕਿਉਂ ਨਹੀਂ ਆਉਂਦੇ ਤੁਸੀਂ? ਇੱਥੇ ਆ ਕੇ ਸਾਡਾ ਸਮਰਥਨ ਕਰ ਦਿਓ। ਪਰ ਇਹਦੇ ਜੋਗੇ ਹੈ ਹੀ ਨਹੀਂ। ਅਸਲ 'ਚ ਇਹਨਾਂ ਹਜੇ ਇਸ ਵੇਲੇ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹ ਭਾਜਪਾ ਆਰਐਸਐਸ ਦੇ ਹੱਕ ਵਿੱਚ ਭੁਗਤ ਰਹੀ ਹੈ, ਕਿਉਂਕਿ ਇਹ ਗਵਰਨਰ ਨਾਲ ਮੀਟਿੰਗਾਂ ਕਰਨੀ, ਹੁਣ ਜਿਹੜੇ ਗਵਰਨਰ, ਜਿਹੜੀ ਸਰਕਾਰ ਤੁਹਾਡੇ ਤੋਂ ਤੁਹਾਡੀ ਯੂਨੀਵਰਸਿਟੀ ਖੋਹ ਰਹੀ ਹੈ, ਉਹਨਾਂ ਦੇ ਨਾਲ ਤੁਸੀਂ ਬੈਠਕ ਕੀ ਕਰੋਗੇ? ਤੁਹਾਨੂੰ ਸੰਘਰਸ਼ ਕਰਨਾ ਪਊਗਾ ਨਾ, ਤੁਹਾਨੂੰ ਧਰਨਾ ਦੇਣਾ ਪਊਗਾ। ਤਾਂ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਪ੍ਰਾਈਵੇਟਾਈਜੇਸ਼ਨ ਦਾ ਮਾਡਲ ਹੈ ਉਹਦੀ ਹਿਮਾਇਤ ਭਗਵੰਤ ਮਾਨ ਵੀ ਕਰਦਾ ਪਿਆ। ਤੁਸੀਂ ਦੇਖੋ, 2022 ਦੇ ਵਿੱਚ ਇੱਥੇ ਯੂਨੀਵਰਸਿਟੀ ਦੇ ਵਿੱਚ ਕੇਂਦਰੀਕਰਨ ਦਾ ਮਸਲਾ ਪਹਿਲਾਂ ਵੀ ਉੱਠਿਆ ਸੀਗਾ, ਉਦੋਂ ਵੀ ਕੇਂਦਰ ਨੇ ਕਿਹਾ ਸੀ ਵੀ ਕੇਂਦਰੀਕਰਨ ਕਰਾਂਗੇ, ਤੇ ਭਗਵੰਤ ਮਾਨ ਸਰਕਾਰ ਨੇ, ਪੰਜਾਬ ਸਰਕਾਰ ਨੇ ਯੂਨੀਵਰਸਿਟੀ ਨੂੰ 2.5 ਕਰੋੜ ਦੇਣਾ ਸੀਗਾ। 2.5 ਕਰੋੜ ਦੇਣ ਪਿੱਛੇ ਉਹ ਕਹਿੰਦੇ ਵੀ ਹਾਂ ਕਰ ਲਓ ਕੇਂਦਰੀਕਰਨ ਇਹਦਾ, ਲੈ ਜਾਓ ਯੂਨੀਵਰਸਿਟੀ। ਇਹਨਾਂ ਦਾ ਕਰੈਕਟਰ ਤਾਂ ਇਹ ਹੈ ਯੂਨੀਵਰਸਿਟੀ ਨੂੰ ਲੈ ਕੇ। ਇੱਥੇ ਜਦੋਂ ਫੀਸਾਂ ਹੁਣ ਵੱਧਦੀਆਂ ਨੇ ਤਾਂ ਸਰਕਾਰ ਕਿੱਥੇ ਹੁੰਦੀ ਹੈ? ਹੁਣ ਇੱਥੇ ਤੁਸੀਂ ਦੇਖ ਲਓ ਵੀ ਸਰਕਾਰ ਤਾਂ ਪੀਐਮਐਸ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੁੰਦੀ ਹੈ ਐਸਸੀ ਬੱਚਿਆਂ ਲਈ, ਉਹ ਮਸਾਂ ਦਿੰਦੀ ਹੈ ਇੱਥੇ ਸਟੂਡੈਂਟਸ ਨੂੰ। ਇੱਥੇ ਜਿਹੜੇ ਹੁਣ ਕਈ ਡਿਪਾਰਟਮੈਂਟ ਨੇ, ਇੱਕ ਕਿਸੇ ਦੀ ਫੀਸ 3.5 ਲੱਖ ਹੈ ਸਾਲ ਦੀ, ਕਿਸੇ ਦੀ 1.5 ਲੱਖ ਹੈ, ਕਿਸੇ ਦੀ 2 ਲੱਖ ਹੈ, ਤੇ ਲਗਾਤਾਰ ਜਿਹੜਾ ਵੀ ਨਵਾਂ ਡਿਪਾਰਟਮੈਂਟ ਇੱਥੇ ਖੁੱਲ ਰਿਹਾ ਉਹਦੀਆਂ ਫੀਸਾਂ ਲੱਖਾਂ ਵਿੱਚ ਨੇ। ਕੀ ਤੁਸੀਂ ਪੜ੍ਹਾ ਲਓਗੇ ਆਪਣੇ ਬੱਚੇ ਇੱਥੇ?
ਕੌਣ ਪੜ੍ਹਾਊਗਾ ਆਪਣੇ ਬੱਚੇ? ਇਹ ਵੱਡੇ ਧਨਾਢ ਯੂਨੀਵਰਸਿਟੀ ਰਹਿ ਜੂਗੀ ਜੇ ਇਹਨਾਂ ਦੇ ਹੱਥ ਵਿੱਚ ਆਈ। ਮਤਲਬ ਤੁਸੀਂ ਦੇਖੋ ਵੀ ਇੱਥੇ UGC ਵੱਲੋਂ 1334 ਸੀਟਾਂ ਨੇ ਪੱਕੇ ਪ੍ਰੋਫੈਸਰਾਂ ਦੀਆਂ, ਪਰ ਇੱਥੇ ਅੱਜ ਸਿਰਫ 684 ਨੇ, ਬਾਕੀ ਸਾਰੀਆਂ ਸੀਟਾਂ ਖਾਲੀ ਪਈਆਂ ਨੇ। ਤੇ ਭਰਦੇ ਕਿਉਂ ਨਹੀਂ? ਭਰਦੇ ਇਸ ਕਰਕੇ ਨਹੀਂ ਵੀ ਤੁਹਾਨੂੰ ਤਨਖਾਹਾਂ ਨਾ ਦੇਣੀਆਂ ਪੈਣ, ਤੁਹਾਨੂੰ ਸਹੂਲਤਾਂ ਨਾ ਦੇਣੀਆਂ ਪੈਣ ਪ੍ਰੋਫੈਸਰਾਂ ਨੂੰ। ਇਹ ਕੀ ਕਰਦੇ ਨੇ ਵੀ ਤੁਸੀਂ ਕੱਚੇ ਪ੍ਰੋਫੈਸਰ ਰੱਖੋ ਜਾਂ ਫਿਰ ਸਾਰੇ ਸਕਾਲਰਾਂ ਤੋਂ ਹੀ ਕੰਮ ਕਰਾਉਂਦੇ ਰਹਿੰਦੇ ਨੇ। ਤਾਂ ਕੁੱਲ ਵਿੱਚ ਇਸ ਯੂਨੀਵਰਸਿਟੀ ਦਾ ਬੇੜਾ ਗਰਕ ਇਹ ਕਰਦੇ ਪਏ ਨੇ, ਪਹਿਲਾਂ ਤੋਂ ਹੀ ਕਰਦੇ ਪਏ ਨੇ। ਤਾਂ ਇਹ ਜੇ ਇਹਨੂੰ ਬਚਾਉਣਾ ਹੈ ਤਾਂ ਆਪਾਂ ਨੂੰ ਹੀ ਅੱਗੇ ਆਉਣਾ ਪੈਣਾ। ਆਪਾਂ ਕੱਲੀ ਸਰਕਾਰ ਤੋਂ, ਕੱਲੀਆਂ ਇਹ ਜਿਹੜੀ MP MLA ਹੈਗੇ ਨੇ ਜਿਹੜੇ ਅੱਜ ਬਹੁਤ ਬਿਆਨ ਦੇ ਰਹੇ ਨੇ, ਬਹੁਤ ਫੋਟੋਆਂ ਖਿਚਾ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਇਹਨਾਂ ਤੋਂ ਦੇਖੋ ਜੇ ਇਹਨਾਂ ਨੇ ਕੁਛ ਕਰਨਾ ਹੁੰਦਾ ਪੰਜਾਬ ਯੂਨੀਵਰਸਿਟੀ ਦਾ, ਜੇ ਇਹਨਾਂ ਨੇ ਬਚਾਉਣੀ ਹੁੰਦੀ ਤਾਂ ਹੁਣ ਤੱਕ ਬਚ ਗਈ ਹੁੰਦੀ। ਪਰ ਗੱਲ ਇਹ ਹੈ ਵੀ ਇਹਨਾਂ ਦੀ ਮਨਸ਼ਾ ਨਹੀਂ ਹੈਗੀ, ਇਹਨਾਂ ਦੀ ਮਨਸ਼ਾ ਹਜੇ ਵੀ ਆਪਣੀ ਸਿਆਸੀ ਰੋਟੀਆਂ ਸੇਕਣਾ ਹੀ ਹੈਗੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਸੱਦਾ ਦਿੰਦੇ ਹਾਂ, ਅਸੀਂ ਪੰਜਾਬ ਦੀ ਜਥੇਬੰਦੀਆਂ ਨੂੰ ਸੱਦਾ ਦਿੰਦੇ ਹਾਂ ਵੀ ਉਹ ਸ਼ਾਮਿਲ ਹੋਣ, ਕਿਉਂਕਿ ਜੇ ਕੋਈ ਸੰਘਰਸ਼ ਕਦੇ ਲੜ ਕੇ ਜਿੱਤੇ ਨੇ ਤਾਂ ਉਹ ਲੋਕਾਂ ਦੇ ਇਕੱਠ ਨੇ ਜਿੱਤੇ ਨੇ, ਲੋਕਾਂ ਦੇ ਏਕੇ ਨੇ ਜਿੱਤੇ ਨੇ।
ਅੱਛਾ, ਕੱਲ੍ਹ ਜਦੋਂ ਇਹ ਨੋਟੀਫਿਕੇਸ਼ਨ ਦਾ ਮਾਮਲਾ ਉੱਠਿਆ ਤੇ ਕੇਰਾਂ ਇੱਕ ਵਾਰ ਸਾਰੇ ਹੋ ਗਿਆ, ਰੱਦ ਹੋ ਗਿਆ, ਰੱਦ ਹੋ ਗਿਆ, ਤਾਂ ਉਦੋਂ ਆਮ ਆਦਮੀ ਪਾਰਟੀ ਦੇ ਲੀਡਰ ਇਹ ਕਹਿਣ ਲੱਗੇ, ਦੇਖੋ ਭਗਵੰਤ ਸਿੰਘ ਮਾਨ ਦੇ ਸਖਤ ਸਟੈਂਡ ਅੱਗੇ ਕੇਂਦਰ ਝੁਕ ਗਿਆ। ਪਰ ਪਤਾ ਕਿਸੇ ਨੇ ਪੜ੍ਹਿਆ ਨਹੀਂ, ਕੀਤਾ ਨਹੀਂ। ਕੀ ਭਗਵੰਤ ਸਿੰਘ ਮਾਨ ਦਾ ਇੰਨਾ ਸਖਤ ਸਟੈਂਡ ਹੈ ਵੀ ਕੇਂਦਰ ਝੁਕ ਜੂਗਾ?
ਦੇਖੋ, ਹੁਣ ਭਗਵੰਤ ਮਾਨ ਸਰਕਾਰ ਨੂੰ ਇਹ ਤਾਂ ਹੋ ਨਹੀਂ ਸਕਦਾ ਵੀ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਦੂਜਾ ਨੋਟੀਫਿਕੇਸ਼ਨ ਵੀ ਆਇਆ। ਮਤਲਬ ਭਗਵੰਤ ਮਾਨ ਸਰਕਾਰ ਨੇ ਕੀ ਕੀਤਾ, ਜੋ ਜੋ ਚੀਜ਼ ਭਾਜਪਾ ਨੇ ਕਹੀ ਹੈ ਵੀ ਦੇਖੋ ਅਸੀਂ ਵਾਪਸ ਕਰਤਾ, ਭਗਵੰਤ ਮਾਨ ਨੇ ਕਹਿਤਾ ਦੇਖੋ ਮੈਂ ਵਾਪਸ ਕਰਾਤਾ। ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਉਹੀ ਕਹਿ ਰਹੇ ਆ ਵੀ ਇਸ ਵੇਲੇ ਭਗਵੰਤ ਮਾਨ ਸਰਕਾਰ ਭਾਜਪਾ RSS ਦੇ ਹੱਕ ਵਿੱਚ ਹੀ ਭੁਗਤ ਰਹੀ ਹੈ, ਉਹਦੇ ਹੱਕ ਵਿੱਚ ਖੜੀ ਹੈ। ਜੇ ਕੇਂਦਰੀਕਰਨ ਹੋਇਆ ਤਾਂ ਤੁਸੀਂ ਇਹਦੇ ਦੋਸ਼ੀ ਹੋ, ਤੁਹਾਡੇ ਕਾਰਨ ਹੋਊਗੀ ਇਹ। ਜੇ ਸੱਚੀ ਕੋਈ ਸਰੋਕਾਰ ਹੈਗਾ ਯੂਨੀਵਰਸਿਟੀ ਦੇ ਨਾਲ, ਮਤਲਬ ਤੁਸੀਂ ਆਪ ਸੋਚੋ, ਉੱਥੇ ਦਿੱਲੀ ਦੇ ਵਿੱਚ ਜਦੋਂ ਕੇਜਰੀਵਾਲ ਤੋਂ ਕੋਈ ਪਰਚਾ ਹੁੰਦਾ ਹੈ, 92 ਦੇ 92 ਪਹੁੰਚ ਜਾਂਦੇ ਨੇ ਉੱਥੇ, ਇਕੱਠੇ ਹੋ ਕੇ ਉੱਥੇ ਧਰਨਾ ਦੇ ਦਿੰਦੇ ਆ। ਇੱਥੇ ਦੀ 144 ਸਾਲ ਪੁਰਾਣੀ ਯੂਨੀਵਰਸਿਟੀ ਲੋਕਾਂ ਨੇ ਇੰਨੀ ਮਿਹਨਤ ਨਾਲ ਪੈਸੇ ਇਕੱਠੇ ਕਰਕੇ ਇੰਨੇ ਇੰਨੇ ਸਾਲਾਂ ਦੇ ਸੰਘਰਸ਼ ਤੋਂ ਬਾਅਦ 1882 ਦੇ ਵਿੱਚ ਲਾਹੌਰ ਵਸਾਈ, ਇਹ ਉਸਾਰੀ ਸੀਗੀ ਯੂਨੀਵਰਸਿਟੀ, ਹੈ ਨਾ। ਇੰਨੀ ਮਤਲਬ ਆਪਣਾ ਇਤਿਹਾਸ ਜੁੜਿਆ ਹੋਇਆ, ਆਪਣੀ ਵਿਰਾਸਤ ਹੈ ਯੂਨੀਵਰਸਿਟੀ, ਤੁਸੀਂ ਇਹਨੂੰ ਜਾਣ ਦੋਗੇ? ਇਹਦੇ ਨਾਲ ਤੁਹਾਡਾ ਇੰਨਾ ਕੀ ਮਤਲਬ ਹੈ ਵੀ ਤੁਸੀਂ ਮਤਾ ਮਤਾ ਖੇਡੀ ਜਾਂਦੇ ਹੋ ਵੀ ਅਸੀਂ ਜੀ ਹੁਣ 5 ਦਿਨ ਹੋ ਗਏ ਕਹਿੰਦੇ ਨੂੰ ਵੀ ਅਸੀਂ ਜੀ ਵਕੀਲ ਕਰ ਰਹੇ ਹਾਂ, ਅਸੀਂ ਡਾਕੂਮੈਂਟੇਸ਼ਨ ਤਿਆਰ ਕਰ ਰਹੇ ਹਾਂ, ਬਸ ਅਸੀਂ ਜਾ ਰਹੇ ਹਾਂ, ਅਸੀਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਜਾਵਾਂਗੇ। ਪਹਿਲਾਂ ਹਾਈ ਕੋਰਟਾਂ ਨੇ ਕੀ ਕੀਤਾ? ਪਾਣੀ ਦਾ ਮਸਲਾ ਹਾਈ ਕੋਰਟ ਸੀਗਾ, ਹੋ ਗਿਆ, ਹੋ ਗਿਆ ਹੱਲ। ਉਹ ਚੰਡੀਗੜ੍ਹ ਦਾ ਮਸਲਾ ਸੀਗਾ, ਹੋ ਗਿਆ ਹੱਲ। ਵੀ ਜੇ ਇਹ ਮਤਲਬ ਇਹ ਨਾ ਗੁੰਮਰਾਹ ਕਰਨ ਦੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਕੋਰਟ ਨੇ, ਜਿਹੜੀਆਂ ਅਦਾਲਤਾਂ ਨੇ, ਉਹ ਵੀ ਤਾਂ ਸੱਤਾ ਦਾ ਅੰਗ ਨੇ ਇੱਕ, ਉਹ ਵੀ ਤਾਂ ਸੱਤਾ ਦੇ ਅੰਗ ਵਜੋਂ ਹੀ ਕੰਮ ਕਰਦੀਆਂ ਨੇ, ਉਹਦੇ ਬਾਹਰ ਥੋੜ੍ਹੀ ਜਾਂਦੀਆਂ ਨੇ ਉਹ। ਜਦ ਸੱਤਾ ਮਤਲਬ ਉਹਨਾਂ ਨੇ ਸੱਤਾ ਦਾ so called law and order maintain ਕਰਨਾ ਹੁੰਦਾ। ਹੁਣ ਅਸੀਂ ਕੋਈ ਪ੍ਰੋਟੈਸਟ ਕਰਦੇ ਹਾਂ, ਸਾਡੇ ਉੱਤੇ ਪਰਚਾ ਕੋਈ ਕਰਦਾ ਤਾਂ ਉਹ ਮੁਕੱਦਮਾ ਚੱਲਦਾ ਹੀ ਆ ਉੱਥੇ। ਜਿਹੜੇ ਅੱਜ ਲੋਕ ਨੇ, ਕਿੰਨੇ ਅੱਜ ਲੋਕ ਪੱਖੀ ਪੱਤਰਕਾਰ ਨੇ, ਕਾਰਕੁਨ ਨੇ, ਉਹਨਾਂ ਨੂੰ ਜੇਲ੍ਹਾਂ ਹੁੰਦੀਆਂ ਨੇ, ਫਾਂਸੀਆਂ ਹੁੰਦੀਆਂ ਨੇ, ਇਹਨਾਂ ਦੀ ਸੱਤਾ ਹੀ ਤਾਂ ਕਰਦੀ ਹੈ।
ਤਾਂ ਇਹਨਾਂ ਦਾ ਸੋ ਕਾਲ ਜਿਹੜਾ ਲਾਅ ਐਂਡ ਆਰਡਰ ਹੈ, ਉਹ ਅਸਲ 'ਚ ਲੋਕਾਂ ਦੇ ਲਈ ਨਹੀਂ ਬਣਿਆ ਹੋਇਆ, ਉਹ ਕੁਝ ਥੋੜ੍ਹੇ ਬਹੁਤੇ ਸਰਮਾਏਦਾਰਾਂ ਦੇ ਮੁਨਾਫਿਆਂ ਨੂੰ ਬਚਾਉਣ ਲਈ ਹੀ ਬਣਿਆ ਹੋਇਆ। ਇਸ ਕਰਕੇ ਜਿਹੜਾ ਭਗਵੰਤ ਮਾਨ ਨੇ ਵੀ ਤੁਸੀਂ ਵਕੀਲ ਕਰਾਂਗੇ, ਅਸੀਂ ਜਾਵਾਂਗੇ, ਤੁਸੀਂ ਜਾਓ ਕੋਰਟ ਜੀ ਸਦਕੇ, ਤੁਸੀਂ ਚਲੇ ਜਾਓ ਜੋ ਕਰਨਾ, ਪਰ ਇਹਦੇ ਨਾਲ ਤੁਸੀਂ ਐਕਸਪੋਜ਼ ਜ਼ਰੂਰ ਹੁੰਦੇ ਹੋ, ਲੋਕਾਂ ਦੇ ਸਾਹਮਣੇ ਤੁਹਾਡੀ ਅਸਲੀ ਅਸਲੀ ਤਸਵੀਰ ਆ ਚੁੱਕੀ ਹੈ। ਤੇ ਜੇ ਇਹ ਚਾਹੁੰਦੇ ਨੇ ਵੀ ਮਾੜੀ ਮੋਟੀ ਸ਼ਕਲ ਦਿਖਾਉਣ ਜੋਗੇ ਰਹਿ ਜਾਣ ਪੰਜਾਬ 'ਚ, ਤਾਂ ਅੱਜ ਆ ਜਾਓ, ਨਹੀਂ ਤਾਂ ਲੋਕਾਂ ਨੇ ਜੋ ਤੁਹਾਡਾ ਹਾਲ ਕਰਨਾ ਉਹ ਤੁਸੀਂ ਹਿਸਾਬ ਲਾ ਲਿਓ ਉਹਦਾ।
ਅੱਛਾ, ਇੱਕ ਗੱਲ, ਮਤਲਬ ਇਹ ਤੁਹਾਡਾ ਤਜਰਬਾ ਕੀ ਆਂਦਾ ਵੀ ਜਿਹੜਾ ਇਹ ਮਾਮਲਾ ਹੈ ਇਹ ਰੱਦ ਕਿਵੇਂ ਹੋਊਗਾ? ਅਸਲ ਦੇ ਵਿੱਚ ਨੋਟੀਫਿਕੇਸ਼ਨ ਰੱਦ ਕਿਵੇਂ ਹੋਊਗਾ? ਅਸਲ ਦੇ ਵਿੱਚ ਸੈਨੇਟ ਦੀਆਂ ਚੋਣਾਂ ਕਿਵੇਂ ਹੋਣਗੀਆਂ? ਕਿਸ ਤਰੀਕੇ ਦੀ ਮੂਵਮੈਂਟ ਬਣਨ ਦੀ ਲੋੜ ਹੈ? ਕਿਸ ਤਰੀਕੇ ਦਾ ਮਤਲਬ ਲੋਕਾਂ 'ਚ ਜਿਹੜੀ ਹੈ ਇਹ ਚੇਤਨਾ ਆਉਣ ਦੀ ਲੋੜ ਹੈ?
ਦੇਖੋ ਜੀ, ਇਹ ਜਿਹੜਾ ਮਸਲਾ ਨਾ, ਉਹੀ ਗੱਲ, ਇਹ ਸੰਤਾਪ ਅਸੀਂ ਵੰਡ ਤੋਂ ਭੋਗਦੇ ਆ ਰਹੇ ਹਾਂ। ਵੰਡ ਤੋਂ ਸਰਕਾਰਾਂ ਦੇ ਬੀਜੇ ਹੋਏ ਬੀਜ ਨੇ ਹਨਾ, ਉਹ ਅੱਜ ਸਾਡੇ ਪੰਜਾਬ ਦੇ ਪਿੰਡੇ ਤੇ ਕੰਡੇ ਬਣ ਗਏ ਨੇ। 47 'ਚ ਇਹ ਜਦੋਂ ਵੰਡ ਹੋਈ ਤਾਂ ਯੂਨੀਵਰਸਿਟੀ ਵੀ ਵੰਡੀ ਗਈ, ਈਸਟ ਪੰਜਾਬ ਯੂਨੀਵਰਸਿਟੀ ਤੇ ਵੈਸਟ ਪੰਜਾਬ ਯੂਨੀਵਰਸਿਟੀ। ਲਾਇਬ੍ਰੇਰੀ ਦੇ ਵਿੱਚ 10 ਲੱਖ ਕਿਤਾਬ ਪਈ ਹੈ ਤੇ ਕਈ ਕਿਤਾਬਾਂ ਨੇ ਜਿਨ੍ਹਾਂ ਦੇ ਵਿੱਚ ਮੋਹਰ ਲਾਹੌਰ ਵਾਲੀ ਲਾਇਬ੍ਰੇਰੀ ਦੀ ਲੱਗੀ ਹੋਈ ਹੈ, ਤੇ ਕੁਰਸੀਆਂ ਨੇ ਪੁਰਾਣੀਆਂ ਪਈਆਂ, ਉਹ ਵੀ ਉਦੋਂ ਦੀਆਂ ਆਈਆਂ ਨੇ ਸਾਡੇ ਕੋਲ, ਤੇ ਉਹ ਵੇਖ ਕੇ ਮਤਲਬ ਚਿੱਤ ਦੁਖੀ ਵੀ ਹੁੰਦਾ ਅੱਜ ਵੀ ਕਿੱਥੇ ਸਾਡੀ ਇੱਕ ਵੱਡੀ ਯੂਨੀਵਰਸਿਟੀ ਹੋਣੀ ਸੀ, ਉਹ ਵੰਡੀ ਗਈ।
ਓਕੇ।
ਉਦੋਂ ਬਾਅਦ 66 ਦੇ ਵਿੱਚ ਫੇਰ ਇੱਕ ਲੀਕ ਵੱਜਦੀ ਹੈ, ਉਹ ਜਿਹੜੀ ਲੀਕ ਨੂੰ ਜਦੋਂ ਟੁੱਟਦਾ ਹੈਗਾ ਪੈਪਸੂ ਪੰਜਾਬ ਤੇ ਉਹਦੀ ਈਸਟਰਨ ਪੰਜਾਬ, ਹਰਿਆਣਾ ਨਿਕਲਦਾ, ਹਿਮਾਚਲ ਨਿਕਲਦਾ ਹੈਗਾ, ਉਦੋਂ ਇਹ ਗੱਲ ਕਹੀ ਜਾਂਦੀ ਹੈ ਜੀ Punjab University ਸਿਰਮੌਰ ਯੂਨੀਵਰਸਿਟੀ ਹੈ, ਹਰਿਆਣੇ ਹਿਮਾਚਲ ਦੇ ਕਾਲਜ ਇਹਦੇ ਨਾਲ ਐਫੀਲੇਟਡ ਨੇ, ਤਾਂ ਉਹਨਾਂ ਦੀ ਸਿੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇਹਨੂੰ ਇੱਕ ਇੰਟਰ ਸਟੇਟ ਬਾਡੀ ਕਾਰਪੋਰੇਟ ਦਾ ਇੱਕ ਨਾਮ ਦਿੱਤਾ ਜਾਂਦਾ ਕਿ ਇਹ ਤਿੰਨੇ ਸੂਬਿਆਂ ਦੀ ਸਾਂਝੀ ਯੂਨੀਵਰਸਿਟੀ ਹੋਊਗੀ, ਪਰ ਉਦੋਂ ਤੱਕ ਜਦੋਂ ਤੱਕ ਹਰਿਆਣਾ ਤੇ ਹਿਮਾਚਲ ਦੇ ਜਿਹੜੇ ਕਾਲਜ ਨੇ ਉਹ ਇਹ ਨਾਲ ਐਫੀਲੀਏਟਡ ਨੇ, ਯਾਨੀ ਕਿ ਜਦੋਂ ਤੱਕ ਉਹਨਾਂ ਦੀ ਆਪਦੀ ਕੋਈ ਯੂਨੀਵਰਸਿਟੀ ਨਹੀਂ ਬਣ ਜਾਂਦੀ, ਉਦੋਂ ਤੱਕ ਹੀ ਇਹ ਉਹਨਾਂ ਦੀ ਯੂਨੀਵਰਸਿਟੀ ਹੈ। ਤੇ ਉਸ ਤੋਂ ਬਾਅਦ ਹਰਿਆਣਾ ਹਿਮਾਚਲ ਆਪਦੀ ਐਫੀਲੀਏਸ਼ਨ ਤੋੜ ਕੇ, ਆਪਦਾ ਫੰਡ ਖਿੱਚ ਕੇ, ਆਪਦੀ ਜਿਹੜੀ ਇਹਦੇ ਉੱਤੇ ਦਾਅਵੇਦਾਰੀ ਹੈ ਉਹ ਛੱਡੂਗਾ, ਤੇ ਇਹਦੀ ਜਿਹੜੀ ਸਕਸੈਸਰ ਸਟੇਟ ਹੈ ਹਨਾ, ਇਹਦੀ ਜਿਹੜੀ ਮਾਲਕ ਸਟੇਟ ਹੈ ਉਹ ਪੰਜਾਬ ਹੋਊਗੀ, ਖੁਦ ਬ ਖੁਦ ਹੀ ਪੰਜਾਬ ਹੋ ਜਾਊਗੀ। ਇਹ ਜਿਹੜਾ ਐਕਟ ਹੈ ਇਸ ਯੂਨੀਵਰਸਿਟੀ ਦਾ, ਉਹਦੇ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਹੋਇਆ। ਹੁਣ ਇਹ ਹੁੰਦਾ ਕੀ ਹੈ ਵੀ ਜਦੋਂ 66 ਦੇ ਵਿੱਚ ਇਹ ਰੀਆਰਗੇਨਾਈਜੇਸ਼ਨ ਐਕਟ ਲਿਖਿਆ ਜਾਂਦਾ, ਉਹਦੇ ਵਿੱਚ ਇੱਕ ਮਤਾ ਪਾ ਦਿੱਤਾ ਜਾਂਦਾ ਜੀ ਸੈਕਸ਼ਨ 72 ਦੇ ਵਿੱਚ, ਉਹਦੇ 'ਚ ਇਹ ਕਿਹਾ ਜਾਂਦਾ ਵੀ ਸੈਂਟਰ ਪੀਯੂ ਦੇ ਜਿਹੜੇ ਸ਼ਡਿਊਲ ਨੇ ਉਹਦੇ ਵਿੱਚ ਫੇਰ ਬਦਲ ਕਰ ਸਕਦੀ ਹੈ, ਪਰ ਉਦੋਂ ਇਹ ਜਿਹੜੀ ਯੂਨੀਵਰਸਿਟੀ ਹੈ ਉਹਦਾ ਢਾਂਚਾ ਹੋਰ ਸੀ, ਉਦੋਂ ਇੰਟਰਸਟੇਟ ਬਾਡੀ ਕਾਰਪੋਰੇਟ ਸੀ, ਇਸ ਕਰਕੇ ਹੀ ਉਹਦੀ ਦਖਲਅੰਦਾਜ਼ੀ ਬਣਦੀ ਸੀ, ਹੈ ਨਾ। ਉਦੋਂ ਬਾਅਦ ਜਿਵੇਂ ਕਿ ਰੂਲ ਦੇ ਮੁਤਾਬਕ ਇਹ ਯੂਨੀਵਰਸਿਟੀ ਪੰਜਾਬ ਨੂੰ ਸੌਂਪੀ ਜਾਣੀ ਚਾਹੀਦੀ ਸੀ, ਤਾਂ ਇਹਦੇ ਉੱਤੇ ਮਤਲਬ ਫੈਸਲੇ ਲਾਗੂ ਕਰਨ ਦਾ ਜਾਂ ਇਹਦੇ ਜਿਹੜੇ ਸ਼ਡਿਊਲ ਬਦਲਣ ਦਾ ਅਧਿਕਾਰ ਹੈ ਉਹ ਖੁਦ ਹੀ ਖੁਦ ਬ ਖੁਦ ਪੰਜਾਬ ਸੂਬੇ ਕੋਲ ਆ ਜਾਣਾ ਚਾਹੀਦਾ ਸੀ, ਹੈ ਨਾ। ਹੁਣ ਕੁੰਡੀ ਕਿੱਥੇ ਅੜਦੀ ਹੈ ਕਿ ਸੈਂਟਰ ਵੱਲੋਂ ਧੱਕਾ ਕਰਦੇ ਹੋਏ ਉਹ ਚੀਜ਼ ਨਹੀਂ ਕੀਤੀ ਗਈ, ਤੇ ਇਸ ਚੀਜ਼ ਦਾ ਹੀ ਸੰਤਾਪ ਅਸੀਂ ਭੋਗ ਰਹੇ ਹਾਂ, ਤੇ ਇਹਦੇ ਵਿੱਚ ਜ਼ਿੰਮੇਵਾਰ ਪੰਜਾਬ ਸਰਕਾਰ ਵੀ ਹੈ। ਮਤਲਬ ਆਪਦਾ ਕਲੇਮ ਕਿਉਂ ਨਹੀਂ ਮਤਲਬ ਡਟ ਕੇ ਇਹਨਾਂ ਨੇ ਲਿਆ? ਕਿਹੜੀ ਚੀਜ਼ ਨੇ ਰੋਕਿਆ ਇਹਨਾਂ ਨੂੰ, ਹਨਾ? 2011 'ਚ ਇਹਨਾਂ ਨੂੰ ਜੰਤਰ ਮੰਤਰ ਯਾਦ ਸੀ ਤੇ ਅੱਜ ਜਾ ਕੇ ਕੀ ਭੁੱਲ ਗਏ? ਜੰਤਰ ਮੰਤਰ ਤਾਂ ਉੱਥੇ ਹੀ ਹੈ, ਲੋਕਾਂ ਦੇ ਮਸਲੇ ਹੋਰ ਵੱਡੇ ਹੋ ਰਹੇ ਨੇ, ਪਰ ਇਹਨਾਂ ਦੀਆਂ ਜਿਹੜੀਆਂ ਕਤਾਰਾਂ ਨੇ ਉਹ ਕਿਉਂ ਨਹੀਂ ਮੁੱਕਦੀਆਂ? ਕਿਉਂਕਿ ਅਸਲ ਕੀ ਹੈ ਨਾ, ਇਹ ਇੱਕ ਫਰੈਂਡਲੀ ਮੈਚ ਖੇਡਦੇ ਆ। ਮਤਲਬ ਫਰੈਂਡਲੀ ਮੈਚ ਤੁਹਾਨੂੰ ਪਤਾ ਹੀ ਹੈ, ਕਹਿਣ ਨੂੰ ਅਸੀਂ ਦੂਜੇ ਪਾਸੇ ਬਾਲ ਮਾਰ ਰਹੇ ਹਾਂ ਪਰ ਉਹ 'ਚ ਨਿਕਲਣਾ ਕੁਝ ਨਹੀਂ ਹੁੰਦਾ ਹੈਗਾ। ਤਾਂ ਜਿਹੜੀ ਹਾਰ ਹੈ ਜਾਂ ਜਿੱਤ ਹੈ ਉਹ ਕਿਹਦੇ ਪਾਸੇ ਝੁਕਦੀ ਹੈ? ਉਹ ਕੇਂਦਰ ਵਾਲੇ ਪਾਸੇ ਹੀ ਝੁਕ ਰਹੀ ਹੈ, ਹਨਾ? ਤਾਂ ਹੁਣ ਇੱਥੇ ਇਹਨਾਂ ਦੀ ਜਿਹੜੀ ਪੰਜਾਬ ਸਰਕਾਰ ਹੈ, ਇਹ ਸਿਰਫ ਇਹ ਸਰਕਾਰ ਨਹੀਂ, ਪਿਛਲੀਆਂ ਸਰਕਾਰਾਂ ਨੇ ਵੀ ਕੋਸ਼ਿਸ਼ਾਂ ਨਹੀਂ ਕਰੀਆਂ ਗਈਆਂ, ਹਨਾ? ਤੇ ਇਹਦਾ ਲਾਹਾ ਲਿਆ ਗਿਆ ਸੈਂਟਰ ਦੀ ਸਰਕਾਰ ਨੇ। ਉਹ ਲਾਹਾ ਅਸੀਂ ਵੇਖ ਰਹੇ ਹਾਂ ਕਿ ਅੱਜ ਕਿਸ ਢੰਗ ਨਾਲ ਇਹਨਾਂ ਨੇ ਨੋਟੀਫਿਕੇਸ਼ਨ ਕੱਢਿਆ। ਹੁਣ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਸੈਨੇਟ ਦੇ ਵਿੱਚ ਕੁਝ ਬਦਲਾਅ ਕਰਨੇ ਆ ਤਾਂ ਇਹਦੇ ਲਈ ਪੰਜਾਬ ਦੀ ਪ੍ਰਵਾਨਗੀ ਹੋਣੀ ਜ਼ਰੂਰੀ ਹੈ ਤੇ ਉਹ NOC ਇਹਨਾਂ ਨੂੰ ਲੈਣੀ ਪੈਣੀ ਹੈ ਪੀਯੂ ਵਿਧਾਨ ਸਭਾ ਦੇ ਵਿੱਚ। ਕਾਨੂੰਨਨ ਤੌਰ ਤੇ ਤਾਂ ਪੀਯੂ ਵਿਧਾਨ ਸਭਾ ਦੇ ਵਿੱਚ ਇਹ ਬਦਲਿਆ ਜਾਣਾ ਚਾਹੀਦਾ ਕਿਉਂਕਿ ਇਹ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਅਧਿਕਾਰ ਹੈ, ਪਰ ਉਹ ਅਧਿਕਾਰ ਇਹਨਾਂ ਨੇ ਸਥਾਪਿਤ ਨਹੀਂ ਹੋਣ ਦਿੱਤਾ ਸੈਂਟਰ ਦੀ ਸਰਕਾਰ ਨੇ। ਤਾਂ ਕਰਕੇ ਉਹ ਜਿਹੜਾ ਰੂਲ ਹੈ ਉਹਨੂੰ ਵੀ ਨਾ ਤਾਂ ਪੰਜਾਬ ਚੇਂਜ ਕਰ ਪਾ ਰਿਹਾ ਤੇ ਦੂਜੇ ਪਾਸੇ ਸੈਂਟਰ ਬਿਨਾਂ ਪੰਜਾਬ ਦੀ ਪ੍ਰਵਾਨਗੀ ਤੋਂ ਸਿੱਧਾ ਯੂਨੀਅਨ ਮਿਨਿਸਟਰੀ ਆਫ ਐਜੂਕੇਸ਼ਨ ਦੇ ਰਾਹੀਂ ਇੱਕ ਚਿੱਠੀ ਕੱਢ ਕੇ ਇਹਦੇ ਵਿੱਚ ਫੇਰ ਬਦਲ ਕਰ ਦਿੰਦਾ ਹੈਗਾ। ਮਤਲਬ ਉਹਦੇ ਵਿੱਚ ਕਮੇਟੀ ਬਣਾਈ ਜਾਂਦੀ ਹੈ। ਉਹ ਕਮੇਟੀ ਕਿਹਦੇ ਦੁਆਰਾ ਬਣਾਈ ਗਈ ਸੀ? ਉਹ ਵਾਈਸ ਪ੍ਰੈਜ਼ੀਡੈਂਟ ਦੇ ਦੁਆਰਾ ਬਣਾਈ ਗਈ ਸੀ, ਜਿਹਦੇ ਵਿੱਚ GNDU ਦਾ ਵੀ ਸੀ ਤੇ ਜਿਹਦੇ ਵਿੱਚ ਇਸ ਯੂਨੀਵਰਸਿਟੀ ਦਾ ਵੀ ਸੀ। ਤੀਜੇ ਨੰਬਰ ਤੇ ਬੰਦਾ ਹੈਗਾ ਸੰਜੇ ਟੰਡਨ, ਪਹਿਲਾਂ ਇੱਥੇ MP ਰਿਹਾ ਹੈਗਾ ਭਾਜਪਾ ਦੇ ਵੱਲੋਂ। ਇਹਨਾਂ ਕਮੇਟੀ ਦੀ ਰੈਕਮੈਂਡੇਸ਼ਨ ਦੇ ਉੱਤੇ ਉਹ ਚੀਜ਼ ਲਾਗੂ ਕੀਤੀ ਗਈ। ਹੁਣ ਤੁਸੀਂ ਦੇਖੋ ਵੀ ਇਹ ਨੋਟੀਫਿਕੇਸ਼ਨ ਦਾ ਆਉਣਾ ਇੱਕ ਗੈਰ ਸੰਵਿਧਾਨਕ ਹੈ, ਗੈਰ ਜਮਹੂਰੀ ਹੈ। ਮਤਲਬ ਜਿਹੜੀ ਸਟੇਟ ਮਤਲਬ ਇਹਦੀ ਮਾਲਕ ਹੈ, ਜਾਂ ਕਹਿ ਲਈਏ ਭਾਵੇਂ ਅੰਸ਼ਕ ਤੌਰ ਤੇ ਹੀ ਮਾਲਕ ਹੈ, ਜੇ ਆਪਾਂ ਉਸ ਕਾਨੂੰਨੀ ਭਾਸ਼ਾ ਦੇ ਵਿੱਚ ਚੱਲੀਏ, ਭਾਵੇਂ ਉਹ ਕਾਨੂੰਨ ਲੋਕਾਂ ਦੇ ਖਿਲਾਫ ਹੀ ਭੁਗਤਦਾ, ਉਸ ਮੁਤਾਬਕ ਵੀ ਇਹ ਗੈਰ ਜਮਹੂਰੀ ਹੈ। ਤਾਂ ਉਹ ਨੋਟੀਫਿਕੇਸ਼ਨ ਦਾ ਆਉਣਾ ਉਹ ਵੀ ਗਲਤ ਹੈ ਤੇ ਉਦੋਂ ਬਾਅਦ ਮਤਲਬ ਇਹਨਾਂ ਦਾ ਜਿਹੜਾ ਬਦਲਾਅ ਕਰਨੇ ਉਹ ਤਾਂ ਗਲਤ ਹੈ ਹੀ ਹੈ। ਜਿਵੇਂ ਅਸੀਂ ਗੱਲ ਕਰਕੇ ਹਟੇ ਹਾਂ ਕਿ ਪੰਜਾਬ ਦੇ ਉੱਤੇ, ਪੰਜਾਬ ਦੀ ਜਿਹੜੀ ਇੱਕ ਖੁਦ ਮੁਖਤਿਆਰੀ ਦੇ ਉੱਤੇ ਹਮਲਾ ਗਾ। ਹੁਣ ਜਿਵੇਂ ਪਹਿਲਾਂ ਇਹ ਗੱਲ ਕਰੀ ਸੀਗੀ ਕਿ ਪੰਜਾਬ ਦੇ ਲੋਕਾਂ ਲਈ ਕੀ, ਜਿਵੇਂ ਸਾਨੂੰ ਵੀ ਇਹ ਖਬਰਾਂ ਆਉਂਦੀਆਂ ਵੀ ਤੁਸੀਂ ਐਂ ਦੱਸੋ ਵੀ ਪੰਜਾਬ ਦੀ ਸੱਥ ਤੇ ਬੈਠਾ ਬੰਦਾ ਤੁਹਾਡੀ ਸੈਨੇਟ ਦੇ ਜਿਹੜਾ ਝੋਲ ਹੈ ਉਹਨੂੰ ਕਿਵੇਂ ਸਮਝੇ? ਇਹ ਤਾਂ ਅਸੀਂ ਇੱਥੋਂ ਕਹਿ ਦਿੰਦੇ ਹਾਂ ਕਿ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਤੋਂ ਖੋਹ ਲਈ, ਪਰ ਕੀ ਇਹ ਪਹਿਲਾਂ ਵੀ ਸਾਡੇ ਹੱਥ ਸੀ? ਇਹ ਸਵਾਲ ਵੀ ਨਿਕਲਣਾ ਚਾਹੀਦਾ ਨਾ। ਇਹ ਸਵਾਲ ਦਾ ਜਵਾਬ ਨਾ ਦੇ ਵਿੱਚ ਹੈ। ਮਤਲਬ 2022 ਦੇ ਵਿੱਚ ਅਸੀਂ ਵਿਦਿਆਰਥੀ ਜਥੇਬੰਦੀਆਂ ਨੇ ਇੱਕ ਸੰਘਰਸ਼ ਲੜਿਆ। ਉਹ ਸੰਘਰਸ਼ ਇਹ ਸੀਗਾ ਕਿ ਇਹਨੂੰ ਪੂਰੀ ਤਰ੍ਹਾਂ ਕੇਂਦਰੀਕ੍ਰਿਤ ਨਾ ਕਰਿਆ ਜਾਵੇ। ਪਰ ਅੱਜ ਇੱਥੇ ਚੱਲਦੀ ਕਿਹਦੀ ਹੈ? ਇੱਥੇ ਭਾਜਪਾ RSS ਦੀ ਹੀ ਚੱਲਦੀ ਹੈ। ਅਸੀਂ ਇੱਥੇ ਜਿਹੜੀ ਰਹਿੰਦੀ ਖੁੰਦੀ ਚੀਜ਼ ਹੈ ਉਹਦੇ ਲਈ ਲੜਾਈ ਲੜ ਰਹੇ ਹਾਂ ਤੇ ਅੱਜ ਇਸ ਲੜਾਈ ਦੇ ਰਾਹੀਂ ਹੀ ਅਸੀਂ ਵੱਡੀ ਲੜਾਈ ਦਾ ਵੀ ਇੱਕ ਆਗਾਜ਼ ਕਰਨਾ ਚਾਹੁੰਦੇ ਹਾਂ ਕਿ ਇਹ ਯੂਨੀਵਰਸਿਟੀ ਜਦੋਂ ਤੱਕ ਪੰਜਾਬ ਦੀ ਯੂਨੀਵਰਸਿਟੀ ਨਹੀਂ ਬਣ ਜਾਂਦੀ ਉਦੋਂ ਤੱਕ ਇਹ ਰੇੜਕਾ ਮੁੱਕਣ ਨਹੀਂ ਲੱਗਾ ਗਾ।
ਮਤਲਬ ਇਹਦੇ ਉੱਤੇ ਜਿਹੜੀ ਦਾਅਵੇਦਾਰੀ ਸਥਾਪਿਤ ਕਰਨ ਦਾ ਕੰਮ ਹੈ, ਉਹਦੇ ਵਿੱਚ ਢਿੱਲ ਰਹੀ ਹੈ ਪੰਜਾਬ ਦੀਆਂ ਸਰਕਾਰਾਂ ਵੱਲੋਂ। ਕਦੇ ਕਹਿ ਦਿੰਦੇ ਜੀ ਇਹ 49 ਕਰੋੜ ਦਾ ਇਹਨਾਂ ਨੇ ਐਲਾਨ ਕੀਤਾ ਸੀਗਾ, CYSS ਇਹਨਾਂ ਦੀ ਇੱਥੇ ਸਟੂਡੈਂਟ ਵਿੰਗ ਹੈਗੀ ਹੈ, ਮਤਲਬ ਉਹਨਾਂ ਨੇ ਜਦੋਂ ਚੋਣਾਂ ਲੜਨੀਆਂ ਸੀਗੀਆਂ ਤਾਂ ਇਹਨਾਂ ਨੇ ਐਲਾਨ ਕੀਤਾ ਸੀ 49 ਕਰੋੜ ਦੇਵਾਂਗੇ, ਇੱਕ ਹੋਸਟਲ ਉਸਾਰ ਕੇ ਦੇਵਾਂਗੇ। ਉਹ 49 ਕਰੋੜ ਅੱਜ ਤੱਕ ਨਹੀਂ ਆਇਆ। ਜਦੋਂ ਅਸੀਂ ਕਿਸੇ ਨਾਲ ਗੱਲ ਕਰਨ ਜਾਂਦੇ ਹਾਂ, ਉਹ ਕਹਿੰਦੇ ਜੀ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹ ਤਾਂ ਫੰਡ ਨਹੀਂ ਦਿੰਦੀ। ਫਿਰ ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ ਆ, ਪੰਜਾਬ ਸਰਕਾਰ ਤੋਂ ਫੰਡ ਲੈਣਾ ਇਹ ਸਾਡੇ ਵਿਦਿਆਰਥੀ ਜਥੇਬੰਦੀਆਂ ਦਾ ਕੰਮ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੇਟ ਤੇ ਖੜ੍ਹ ਕੇ 350 ਕਰੋੜ ਦੀ ਲੜਾਈ ਜੇ ਲੜੀ ਜਾ ਸਕਦੀ ਹੈ ਤਾਂ ਉਹ ਸੂਬੇ ਦੇ ਨਾਲ ਲੜੀ ਗਈ, ਹਨਾ। ਤੇ ਇਹ ਲੜਾਈ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਲੜਨ ਨੂੰ ਤਿਆਰ ਨੇ। ਪਰ ਸਾਨੂੰ ਇਹ ਯੂਨੀਵਰਸਿਟੀ ਇਸ ਕਰਕੇ ਨਹੀਂ ਵੀ ਤੁਸੀਂ ਫੰਡ ਦੋਗੇ ਤਾਂ ਤੁਸੀਂ ਲੈ ਜਾਓਗੇ, ਫੰਡ ਤੁਸੀਂ ਵੈਸੇ ਦੇ ਦਿਓ। ਕੇਂਦਰ ਦੀ ਸਰਕਾਰ ਵੈਸੇ ਵੀ GST ਦੇ ਵਿੱਚ ਜਿੱਡਾ ਧੱਕਾ ਕਰ ਰਹੀ ਹੈ ਤਾਂ ਉਹਦੇ ਵਿੱਚੋਂ ਥੋੜ੍ਹੀ ਬਹੁਤੀ ਤੁਹਾਨੂੰ ਛੋਟ ਦੇਣੀ ਹੈ ਤਾਂ ਉਹ ਤੁਸੀਂ ਦਿਓ। ਤੁਸੀਂ ਤਾਂ ਪਹਿਲਾਂ ਹੀ ਸਾਡੇ ਹੱਕ ਮਾਰ ਰਹੇ ਹੋ, ਤੁਸੀਂ ਕਹਿ ਰਹੇ ਵੀ ਨਹੀਂ ਜੀ ਅਸੀਂ ਤਾਂ ਹੀ ਫੰਡ ਦੇਵਾਂਗੇ। ਦੂਜੀ ਉਦਾਹਰਨ ਇਹ ਹੈ ਕਿ ਤੁਸੀਂ ਕੋਈ ਯੂਨੀਵਰਸਿਟੀ ਖੜ੍ਹੀ ਕਰਨੀ, ਤੁਸੀਂ ਚਾਹੁੰਦੇ ਹੋ ਜੇ ਸਿੱਖਿਆ ਪ੍ਰਫੁੱਲਤ ਹੋਵੇ, ਇਹ ਦਿੰਦੇ ਆ JNU ਦੀ ਜਾਂ ਹੋਰ ਕਈ ਯੂਨੀਵਰਸਿਟੀਆਂ ਦੀ ਉਦਾਹਰਨ ਦਿੰਦੇ ਆ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਉਦਾਹਰਨ ਸਾਡੇ ਮੂਹਰੇ ਸੈਂਟਰਲ ਯੂਨੀਵਰਸਿਟੀ ਬਠਿੰਡਾ ਵਾਲੇ ਕੈਂਪਸ ਦੀ ਵੀ ਹੈ, ਉਹਦਾ ਤੁਸੀਂ ਹਾਲ ਜਾ ਕੇ ਵੇਖੋ। Central university of Odisha the board ਐ ਟੇਢਾ ਲਮਕਦਾ, 86% ਉੱਥੇ ਟੀਚਰਾਂ ਦੀ ਘਾਟ ਹੈ, ਟੀਚਰ ਹੀ ਹੈ ਨਹੀਂ ਉੱਥੇ। ਹੁਣ ਇਹ ਯੂਨੀਵਰਸਿਟੀਆਂ ਦਾ ਤਾਂ ਇਹ ਹਾਲ ਹੈ, ਵਾਕਈ ਤੁਸੀਂ ਫੰਡਿੰਗ ਦੇਣੀ ਹੈ ਦਿਓ ਇਹਨਾਂ ਯੂਨੀਵਰਸਿਟੀਆਂ ਨੂੰ। ਇਹ ਯੂਨੀਵਰਸਿਟੀ ਦੇ ਉੱਤੇ ਕਬਜ਼ੇ ਕਰਨ ਦਾ ਇਹਨਾਂ ਦਾ ਮਨੋਰਥ ਸਾਫ਼ ਹੈ ਕਿ ਪੰਜਾਬ ਦੇ ਜਿਹੜੇ 202 ਕਾਲਜ ਇਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵਿੱਚ ਕੀ ਪੜ੍ਹਾਇਆ ਜਾਵੇ, ਕੌਣ ਪੜ੍ਹਾਇਆ ਜਾਵੇ, ਇਹ ਸੰਘੀ ਤੈਅ ਕਰਨ। ਹੁਣ ਜਿਹੜੇ ਲੋਕ ਇੱਥੋਂ ਮਤਲਬ ਪੰਜਾਬ ਦੇ ਇਤਿਹਾਸ ਨੂੰ ਜਾਂ ਲੋਕ ਪੱਖੀ ਇਤਿਹਾਸ ਨੂੰ ਗਾਇਬ ਕਰਨਾ ਚਾਹੁੰਦੇ ਨੇ, ਜਿਹੜੇ ਲੋਕ ਸਤੀ ਪ੍ਰਥਾ ਨੂੰ ਸਹੀ ਸਮਝਦੇ ਨੇ, ਮਨੂ ਸਮ੍ਰਿਤੀ ਲੋਕਾਂ ਦੇ ਮਨਾਂ ਦੇ ਵਿੱਚ ਉਸਾਰਨਾ ਚਾਹੁੰਦੇ ਨੇ, ਇਹ ਉਹਨਾਂ ਦੀ ਨੀਤੀ ਹੈ ਕਿ ਪੰਜਾਬ ਦੀ ਸਿੱਖਿਆ ਦੇ ਵਿੱਚ ਉਹਦੇ 7 ਜ਼ਿਲ੍ਹਿਆਂ ਦੇ ਜਿਹੜੇ ਕਾਲਜ ਨੇ ਸਾਰੇ, ਉਹਨਾਂ ਦੇ ਵਿੱਚ ਇਹ ਦਖਲਅੰਦਾਜ਼ੀ ਕੀਤੀ ਜਾਵੇ। ਮਤਲਬ ਪੰਜਾਬ ਦੀਆਂ ਗ੍ਰੈਜੂਏਟ ਕਨਸਟੀਟੂਐਂਸੀਜ਼ ਕਿਉਂ ਸੀਗੀਆਂ? ਉਹ ਇਸ ਲਈ ਸੀ ਕਿ BA ਕਰਕੇ ਕੋਈ ਵਿਦਿਆਰਥੀ ਜੇ ਕੱਲ੍ਹ ਨੂੰ ਨਿਕਲ ਵੀ ਜਾਂਦਾ ਯੂਨੀਵਰਸਿਟੀ ਚੋਂ ਤਾਂ ਉਹਨੂੰ ਪਤਾ ਹੈ ਕਿ ਵਿਦਿਆਰਥੀ ਕੀ ਚਾਹੁੰਦੇ ਨੇ। ਅੱਜ ਇਹਨਾਂ ਨੇ 8 ਸੀਟਾਂ ਜਿਹੜੀਆਂ ਪਹਿਲਾਂ ਪ੍ਰੋਫੈਸਰਾਂ ਜਾਂ ਪ੍ਰਿੰਸੀਪਲਾਂ ਦੀਆਂ ਸੀ, ਉਹਨਾਂ ਚੋਂ 6 ਕਰਤੀਆਂ ਸਿਰਫ। ਹੁਣ ਇਹਦੇ ਵਿੱਚ ਵੀ ਤੁਸੀਂ ਕੁੰਡੀ ਦੇਖੋ ਕਿ ਜਿਹੜੇ ਪੈਨਲ ਚੁਣ ਕੇ ਜਾਂਦਾ ਗਾ ਪੰਜਾਬ ਦੇ ਵਿੱਚ ਭਰਤੀਆਂ ਦਾ, ਉਹ ਚੁਣ ਕੇ ਜਾਂਦਾ ਸੈਨੇਟ ਦੇ ਵੱਲੋਂ, ਤਾਂ ਪਹਿਲਾਂ ਚੁਣਿਆ ਇਹਨਾਂ ਵੱਲੋਂ ਜਾਊਗਾ, ਇਹ ਸੈਨੇਟ ਵੱਲੋਂ। ਕੱਲ੍ਹ ਨੂੰ ਜੇ ਉਸੇ ਪ੍ਰਿੰਸੀਪਲ ਨੇ ਗਾਂਹ ਨਵੀਂ ਸੈਨੇਟ ਚੁਣਨੀ ਹੈ ਤਾਂ ਉਹੀ ਭਾਜਪਾ RSS ਦੇ ਪੱਖ ਦੀ ਸੈਨੇਟ ਚੁਣੀ ਜਾਊ। ਤਾਂ ਇੱਥੇ ਪੰਜਾਬ ਦੀ ਦਾਅਵੇਦਾਰੀ ਜਿਹੜੀ ਖੁੱਸੀ ਹੋਈ ਦਾ ਦਰਦ ਸਾਨੂੰ ਦੇਖਣ ਨੂੰ ਮਿਲੂਗਾ ਕਿ ਸਾਨੂੰ ਜੋ ਪੜ੍ਹਾਇਆ ਜਾ ਰਿਹਾ ਹੈ, ਸਾਡੀਆਂ ਕਿਤਾਬਾਂ ਦੇ ਵਿੱਚੋਂ ਬਾਬਾ ਫਰੀਦ ਨਿਕਲੂਗਾ, ਸਾਡੀਆਂ ਕਿਤਾਬਾਂ ਦੇ ਵਿੱਚੋਂ ਸ਼ਾਹ ਹੁਸੈਨ ਨਿਕਲੂਗਾ, ਸਾਡੀਆਂ ਕਿਤਾਬਾਂ ਦੇ ਵਿੱਚੋਂ ਪੰਜਾਬ ਦਾ ਇਤਿਹਾਸ ਉਹ ਸਾਰਾ ਕੁਝ ਨਿਕਲੂਗਾ, ਭਗਤ ਸਿੰਘ ਨਿਕਲੂਗਾ, ਪਾਸ਼ ਨਿਕਲੂਗਾ, ਲਾਲ ਸਿੰਘ ਦਿਲ ਨਿਕਲੂਗਾ, ਉਹ ਸਾਰੇ ਇਨਕਲਾਬੀ ਨਿਕਲਣਗੇ ਜਿਨ੍ਹਾਂ ਕਰਕੇ ਅੱਜ ਪੰਜਾਬ ਜਿਉਂਦਾ ਹੈ ਤੇ ਜਿਨ੍ਹਾਂ ਕਰਕੇ ਉਹ ਅੱਜ ਸੰਘਰਸ਼ ਕਰ ਰਿਹਾ। ਤਾਂ ਇਹਨਾਂ ਦਾ ਨਿਸ਼ਾਨਾ ਸਾਫ਼ ਹੈ ਕਿ ਪੰਜਾਬ ਦੀ ਸਿੱਖਿਆ ਨੂੰ ਨਾਲੇ ਤਾਂ ਪ੍ਰਾਈਵੇਟਾਈਜ਼ ਕਰੀਏ, ਮਹਿੰਗੇ ਮਹਿੰਗੇ ਕੋਰਸ ਲੈ ਕੇ ਆਉਣ, ਦੂਜੇ ਨੰਬਰ ਤੇ ਭਗਵਾਂਕਰਨ ਕਰੀਏ। ਤੇ ਇਹ ਕਰਿਆ ਕਿਵੇਂ ਜਾਊਗਾ? ਇਹ ਕੇਂਦਰੀਕਰਨ ਦੀ ਨੀਤੀ ਦੇ ਰਾਹੀਂ ਕਰਿਆ ਜਾਊਗਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਤਾਂ ਗੱਲਬਾਤ ਕੀਤੀ ਯੂਨੀਵਰਸਿਟੀ ਦੇ ਉੱਤੇ, ਤਾਂ ਜਿਸ ਤਰੀਕੇ ਦੇ ਨਾਲ, ਕਿਉਂਕਿ ਬੜੇ ਲੋਕਾਂ ਨੂੰ ਹਾਲੇ ਇਹੀ ਕਲੀਅਰ ਨਹੀਂ ਕਿ ਹੋ ਕੀ ਰਿਹਾ ਇੱਥੇ, ਤਾਂ ਉਹ ਇੱਕ ਇੱਕ ਚੀਜ਼ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।